ਨਮਸਕਾਰ, ਦੇਸ਼ ਦੁਨੀਆ DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੰਮੀ ਡਾਵਰਾ ਤੇ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਅੱਜ ਦੀ ਚਰਚਾ। ਰੈਗਿੰਗ ਇੱਕ ਉਹ ਲਫ਼ਜ਼ ਹੈ ਦੋਸਤੋ ਜਿਹੜਾ ਉਸ ਵਕਤ ਬੱਚੇ ਦੇ ਮਨ ਦੇ ਵਿੱਚ ਆਉਂਦਾ ਹੈ ਜਦੋਂ ਬੱਚਾ ਸੀਨੀਅਰ ਹੋ ਕੇ ਕਿਸੇ ਕਾਲਜ ਜਾਂ ਯੂਨੀਵਰਸਿਟੀ 'ਚ ਐਡਮਿਸ਼ਨ ਲੈਂਦਾ ਹੈ। ਇਹੀ ਇਹ ਲਫ਼ਜ਼ ਹੈ ਜਿਹੜਾ ਬਹੁਤ ਸਾਰੇ ਚਾਅ ਵੀ ਪੂਰੇ ਕਰਦਾ ਹੈ ਸੀਨੀਅਰਸ ਦੇ ਆਪਣੇ ਜੂਨੀਅਰਸ ਦੇ ਪ੍ਰਤੀ, ਤੇ ਇਹੀ ਇੱਕ ਲਫ਼ਜ਼ ਹੈ ਜਿਹੜਾ ਕਿ ਕਿਸੇ ਵੀ ਬੱਚੇ ਨੂੰ ਡਿਪਰੈਸ਼ਨ ਦੀ ਹੱਦ ਤੱਕ ਪਹੁੰਚਾ ਜਾਂਦਾ ਹੈ ਤੇ ਬੱਚਾ ਮਜਬੂਰ ਹੋ ਕੇ ਆਤਮ ਹੱਤਿਆ ਤੱਕ ਕਰ ਲੈਂਦਾ ਹੈ। ਇੱਕੋ ਲਫ਼ਜ਼ ਦੇ ਦੋ ਪਹਿਲੂ ਨੇ। ਇਹਨਾਂ ਦੋ ਪਹਿਲੂਆਂ ਦੇ ਪਿੱਛੇ ਬਹੁਤ ਸਾਰੇ ਬੱਚੇ ਕਾਲਜ ਜਾਣ ਤੱਕ ਤੋਂ ਡਰਦੇ ਨੇ ਤੇ ਕਈ ਬੱਚੇ ਚਾਈਂ ਚਾਈਂ ਕਾਲਜ ਜਾ ਕੇ ਹਰ ਚੀਜ਼ ਦਾ ਸਾਹਮਣਾ ਕਰਨ ਦੇ ਲਈ ਵੀ ਤਿਆਰ ਰਹਿੰਦੇ ਨੇ। ਸਰਕਾਰ ਨੇ ਰੈਗਿੰਗ ਕਰਨ ਦੇ ਉੱਤੇ ਨਿਯਮ ਤਾਂ ਬਣਾ ਦਿੱਤੇ, ਲੇਕਿਨ ਇਸ ਦੇ ਬਾਵਜੂਦ ਅੱਜ ਵੀ ਕਈ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਰੈਗਿੰਗ ਲਗਾਤਾਰ ਜਾਰੀ ਹੈ ਤੇ ਜਿਸ ਦੇ ਕਈ ਵਾਰ ਬਹੁਤ ਭਿਅੰਕਰ ਸਿੱਟੇ ਵੀ ਨਿਕਲਦੇ ਨੇ। ਕਿਉਂ ਨਹੀਂ ਇਹ ਬਦਲਾਅ ਹੁੰਦਾ? ਕਿਉਂ ਨਹੀਂ ਇਹ ਬਦਲੇ ਜਾਂਦੇ? ਅੱਜ ਵੀ ਕਿਉਂ ਬੱਚੇ ਮਜਬੂਰ ਨੇ ਆਪਣੇ ਜੂਨੀਅਰਸ ਦਾ ਰੈਗਿੰਗ ਕਰਨ ਦੇ ਲਈ? ਜਾਂ ਇਹ ਰੈਗਿੰਗ ਤੇ ਰੋਕ ਕਿਸ ਤਰ੍ਹਾਂ ਲਗਾਈ ਜਾ ਸਕਦੀ ਹੈ? ਜਾਂ ਉਹ ਬੱਚੇ ਜਿਹੜੇ ਕਿ ਰੈਗਿੰਗ ਤੋਂ ਪਰੇਸ਼ਾਨ ਹੋ ਕੇ ਇੱਕ ਐਡਾ ਵੱਡਾ ਸਟੈਪ ਉਠਾ ਲੈਂਦੇ ਨੇ ਕਿ ਆਤਮ ਹੱਤਿਆ ਤੱਕ ਕਰਨੀ ਪਏ, ਕੀ ਹੁੰਦੀ ਹੈ ਉਹਨਾਂ ਦੀ ਸੋਚ? ਕਿਉਂ ਅਜਿਹਾ ਸਟੈਪ ਉਠਾਉਂਦੇ ਨੇ? ਅੱਜ ਬਹੁਤ ਸਾਰੀਆਂ ਗੱਲਾਂ ਅਸੀਂ ਇਸ ਮੰਚ ਦੇ ਉੱਤੇ ਇਸ ਵਿਸ਼ੇ ਦੇ ਨਾਲ ਕਰਨੀਆਂ ਨੇ, ਰੈਗਿੰਗ ਕਿਵੇਂ ਰੁਕੇ, ਇੱਕ ਚਰਚਾ। ਕਿਉਂਕਿ ਰੈਗਿੰਗ ਦੀਆਂ ਗੱਲਾਂ ਨੇ ਜਦੋਂ ਆਪਸ ਦੇ ਵਿੱਚ ਸਟੂਡੈਂਟ ਗੱਲਾਂ ਕਰਦੇ ਨੇ, ਮਾਪੇ ਗੱਲਾਂ ਕਰਦੇ ਨੇ, ਸਮਾਜ ਗੱਲਾਂ ਕਰਦਾ ਹੈ, ਤਾਂ ਉਹ ਚਰਚਾ ਦਾ ਵਿਸ਼ਾ ਤਾਂ ਬਣ ਹੀ ਜਾਂਦਾ। ਤੇ ਸਾਡੇ ਮੰਚ ਤੇ ਵੀ ਅੱਜ ਚਰਚਾ ਦਾ ਇਹ ਵਿਸ਼ਾ ਬਣਿਆ ਹੈ ਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ, ਬਹੁਤ ਸਾਰੇ ਸਵਾਲਾਂ ਦੇ ਜਵਾਬ ਲੈਣ ਦੇ ਲਈ ਜਿਹੜੇ ਮਾਹਿਰਾਂ ਨੂੰ ਅਸੀਂ ਸੱਦਾ ਦਿੱਤਾ ਹੈ, ਪਹਿਲਾਂ ਉਹਨਾਂ ਨੂੰ ਮਿਲ ਲਓ। ਮੇਰੇ ਬਿਲਕੁਲ ਨਾਲ ਬੈਠੇ ਨੇ ਡਾਕਟਰ ਸਤਵੀਰ ਸਿੰਘ। ਡਾਕਟਰ ਸਤਵੀਰ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਕਪੂਰਥਲਾ ਦੇ ਵਿੱਚ ਸਟੂਡੈਂਟ ਵੈਲਫੇਅਰ ਡੀਨ ਨੇ। ਸਟੂਡੈਂਟਸ ਨਾਲ ਹਰ ਵਕਤ ਵਾਹ ਪਿਆ ਰਹਿੰਦਾ ਹੈ, ਉਹਨਾਂ ਦੀ ਭਲਾਈ ਬਾਰੇ ਬਹੁਤ ਕੁਝ ਸੋਚਦੇ ਨੇ, ਸਕੀਮਾਂ ਬਣਾਉਂਦੇ ਨੇ, ਯੂਨੀਵਰਸਿਟੀ ਲੈਵਲ ਤੱਕ, ਸਰਕਾਰ ਦੇ ਲੈਵਲ ਤੱਕ ਬਹੁਤ ਕੁਝ ਜਾਣਦੇ ਹੋਣਗੇ। ਇਹਨਾਂ ਕੋਲੋਂ ਬਹੁਤ ਸਾਰੀਆਂ ਗੱਲਾਂ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਧੰਨਵਾਦ।
ਦੂਸਰੇ ਮਾਹਿਰ ਨੇ ਸਾਡੇ ਡਾਕਟਰ ਦੀਪਿੰਦਰ ਕੌਰ। ਡਾਕਟਰ ਦੀਪਿੰਦਰ ਕੌਰ MD ਨੇ ਸਾਈਕੈਟਰੀ ਦੇ ਤੇ, ਕਿਉਂਕਿ ਮਨੋਰੋਗਾਂ ਦੇ ਮਾਹਿਰ ਨੇ, ਮਾਨਸਿਕ ਰੋਗਾਂ ਦੇ ਮਾਹਿਰ ਨੇ। ਬੱਚੇ ਕਿਉਂ ਕਰਦੇ ਨੇ, ਆਤਮ ਹੱਤਿਆ ਤੱਕ ਕਿਉਂ ਲੈਂਦੇ ਨੇ ਗਲਤ ਸਟੈਪ, ਜਾਂ ਜਿਹੜੇ ਡਿਪਰੈਸ਼ਨ 'ਚ ਚਲੇ ਜਾਂਦੇ ਨੇ ਕੀ ਉਹ ਵਾਪਸ ਡਿਪਰੈਸ਼ਨ ਤੋਂ ਬਾਹਰ ਨਿਕਲ ਸਕਦੇ ਨੇ? ਬਹੁਤ ਕੁਝ ਇਹਨਾਂ ਕੋਲੋਂ ਵੀ ਪੁੱਛਾਂਗੇ। ਡਾਕਟਰ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਧੰਨਵਾਦ।
ਦੋਸਤੋ, ਇਹ ਵਿਸ਼ਾ ਬੜਾ ਗੰਭੀਰ ਵਿਸ਼ਾ ਹੈ ਕਿਉਂਕਿ ਸਾਡੇ ਤੁਹਾਡੇ ਹਰੇਕ ਦੇ ਨਾਲ ਇਹ ਜੁੜਿਆ ਹੋਇਆ ਵਿਸ਼ਾ ਹੈ ਤੇ ਉਮੀਦ ਕਰਾਂਗਾ ਤੁਸੀਂ ਅੰਤ ਤੱਕ ਸਾਡੇ ਇਸ ਪ੍ਰੋਗਰਾਮ ਨੂੰ ਦੇਖੋਗੇ ਤੇ ਇਸ ਦੇ ਵਿੱਚ ਕਿਤੇ ਨਾ ਕਿਤੇ ਉਹ ਚੀਜ਼ ਲੱਭਣ ਦੀ ਕੋਸ਼ਿਸ਼ ਕਰੋਗੇ ਜਿਹੜੀ ਅਸੀਂ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਡਾਕਟਰ ਸਾਹਿਬ, ਤੁਹਾਡੇ ਕੋਲੋਂ ਮੈਂ ਸ਼ੁਰੂਆਤ ਕਰਾਂਗਾ ਅੱਜ ਦੇ ਇਸ ਪ੍ਰੋਗਰਾਮ ਦੀ, ਕਿਉਂਕਿ ਸਾਡਾ ਵਿਸ਼ਾ ਹੈ ਰੈਗਿੰਗ ਕਿਵੇਂ ਰੁਕੇ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ, ਕਿਉਂਕਿ ਕਈ ਰੂਪ ਨੇ ਰੈਗਿੰਗ ਦੇ। ਜਦੋਂ ਸਟੂਡੈਂਟ ਜਾਂਦਾ ਹੈ, ਮਤਲਬ ਜੂਨੀਅਰ ਸਟੂਡੈਂਟ ਜਾਂਦਾ ਹੈ ਤੇ ਸੀਨੀਅਰਸ ਰੈਗਿੰਗ ਕਰਦੇ ਨੇ, ਇਹ ਰੈਗਿੰਗ ਹੁੰਦੀ ਕੀ ਚੀਜ਼ ਹੈ, ਅਸਲ ਵਿੱਚ ਰੈਗਿੰਗ ਕੀ ਹੈ?
ਦੇਖੋ, ਰੈਗਿੰਗ ਵਾਲਾ ਜਿਹੜਾ ਮੁੱਦਾ ਇਹ ਹੈ ਤਾਂ ਬਹੁਤ ਹੀ ਗੰਭੀਰ ਹੈ। ਬੱਚੇ ਆਪਣੇ ਪ੍ਰੋਗਰਾਮ ਕੋਰਸ ਦੇ ਵਿੱਚ ਐਡਮਿਸ਼ਨ ਲੈਂਦੇ ਹੈਗੇ, ਬੜੇ ਉਤਸ਼ਾਹ ਦੇ ਨਾਲ, ਬੜੇ ਕੰਪੀਟੀਸ਼ਨ ਫੇਸ ਕਰਕੇ ਆਉਂਦੇ ਆ।
ਬਿਲਕੁਲ।
ਲੇਕਿਨ ਉੱਥੇ ਜਿਹੜੇ ਪੁਰਾਣੇ ਸਟੂਡੈਂਟ ਹੁੰਦੇ ਆ, ਜਿਨ੍ਹਾਂ ਨੂੰ ਅਸੀਂ ਸੀਨੀਅਰ ਸਟੂਡੈਂਟਸ ਕਹਿ ਦਿੰਦੇ ਹੈਗੇ ਆ, ਉਹ ਆਪਣੀ ਪਾਵਰ ਦਾ, ਆਪਣੀ ਸੀਨੀਅਰ ਹੋਣ ਦਾ ਇੱਕ ਦਬਦਬਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹੈਗੇ, ਜੋ ਕਿ ਇੱਕ ਟਾਈਮ 'ਤੇ ਆ ਕੇ ਬਹੁਤ ਨੈਗੇਟਿਵ ਰੂਪ ਲੈ ਲੈਂਦਾ ਹੈਗਾ, ਜਿਹਨੂੰ ਅਸੀਂ ਕਹੀਏ ਕਿ ਵੀ ਬੱਚੇ ਨੂੰ ਇੰਨਾ ਕੁ ਨੁਕਸਾਨ ਹੋ ਜਾਂਦਾ ਹੈ ਕਿ ਉਹ ਪਰਸਨਲ ਲੈਵਲ 'ਤੇ ਆਪਣੇ ਆਪ ਨੂੰ ਖਤਮ ਕਰਨ ਦੀ ਵੀ ਗੱਲ ਸੋਚਣਾ ਸ਼ੁਰੂ ਕਰ ਦਿੰਦਾ ਕਿ ਮੈਂ ਤਾਂ ਗਲਤੀ ਕਰ ਲਈ ਕਿ ਮੈਂ ਇਸ ਕੋਰਸ ਵਿੱਚ ਇੱਥੇ ਇਸ ਕਾਲਜ ਵਿੱਚ ਜਾ ਕੇ ਐਡਮਿਸ਼ਨ ਲੈ ਲਈ।
ਜੀ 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 ਐਡਮਿਸ਼ਨ, ਬਿਲਕੁਲ।
ਇਹ ਜਿਹੜੇ ਕਾਲਜਸ ਹੈਗੇ, ਇਸ ਤਰ੍ਹਾਂ ਛੋਟੇ ਮੋਟੇ ਕਾਲਜ ਨਹੀਂ ਹੈ ਕਿ ਅਸੀਂ ਕਹੀਏ ਕਿ ਵੀ ਲੋ ਲੈਵਲ ਦੇ ਕਾਲਜ ਹੈਗੇ ਆ। ਈਵਨ IITs ਔਰ IIMs ਜਾਂ ਮੈਡੀਕਲ ਕਾਲਜਸ, ਜਿੱਥੇ ਬੱਚੇ ਬਹੁਤ ਮਿਹਨਤ ਕਰਕੇ ਜਾਂਦੇ ਆ, ਜਦੋਂ ਉੱਥੇ ਪਹੁੰਚਦੇ ਆ ਤਾਂ ਉੱਥੇ ਉਹਨਾਂ ਨੂੰ ਸੀਨੀਅਰਸ ਦਾ ਸਾਹਮਣਾ ਕਰਨਾ ਪੈਂਦਾ ਹੈਗਾ, ਜੋ ਆਪਣੀ ਪਾਵਰ ਦਿਖਾਉਣਾ ਚਾਹੁੰਦੇ ਆ ਜਾਂ ਆਪਣੇ ਆਪ ਨੂੰ ਐਂਟਰਟੇਨ ਕਰਨਾ ਚਾਹੁੰਦੇ ਹੈਗੇ ਆ।
ਜੀ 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 ਬਿਲਕੁਲ। ਜੀ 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 ਇਹ
ਅਤੇ ਇਹ ਮੁੱਦੇ ਨੂੰ ਅਸੀਂ ਮਤਲਬ ਇਸੇ ਚੀਜ਼ ਨੂੰ ਅਸੀਂ ਰੈਗਿੰਗ ਦਾ ਨਾਮ ਦਿੰਦੇ ਹੈਗੇ ਹਾਂ।
ਰੈਗਿੰਗ ਕਿਸੇ ਵੀ ਤਰੀਕੇ ਦੀ ਹੋ ਸਕਦੀ?
ਰੈਗਿੰਗ ਬਹੁਤ ਤਰ੍ਹਾਂ ਦੇ ਨਾਲ ਹੁੰਦੀ ਹੈਗੀ ਆ। ਰੈਗਿੰਗ ਦੇ ਵਿੱਚ ਮਤਲਬ ਸਾਰਿਆਂ ਨੂੰ ਪਹਿਲਾਂ ਤਾਂ ਅਸੀਂ ਕਹਿੰਦੇ ਕਿ ਵੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਕਿ ਵੀ ਮੈਨੂੰ ਚਾਹੀਦੀ ਹੈ ਕਿ ਇੰਟਰੋਡਕਸ਼ਨ ਚਾਹੀਦੀ ਹੈ, ਜਿਹੜੇ ਨਵੇਂ ਬੱਚੇ ਆਏ ਆ ਮੈਂ ਉਹਨਾਂ ਦੀ ਇੰਟਰੋਡਕਸ਼ਨ ਲੈਣਾ ਚਾਹੁੰਦਾ।
ਮੈਂ ਤੁਹਾਡੇ ਕੋਲੋਂ ਬਿਲਕੁਲ ਪੁੱਛਾਂਗਾ ਵੀ ਰੈਗਿੰਗ ਕਿਸ ਤਰ੍ਹਾਂ, ਕਿਵੇਂ, ਕਿਨ ਤੋਂ, ਕਿਉਂਕਿ ਤੁਸੀਂ ਸਟੂਡੈਂਟਸ ਦੇ ਨਾਲ ਜੁੜੇ ਹੋਏ ਹੋ, ਬੜੇ ਬਰੀਕੀ ਨਾਲ ਦੇਖਿਆ ਹੋਵੇਗਾ ਸਟੂਡੈਂਟਸ ਨੂੰ ਰੈਗਿੰਗ ਦੇ। ਮੈਂ ਜਾਣਨਾ ਚਾਹਾਂਗਾ ਵੀ ਕਿਸ ਕਿਸ ਤਰ੍ਹਾਂ ਦੀ ਰੈਗਿੰਗ ਆਮ ਕਾਲਜਸ ਦੇ ਵਿੱਚ ਹੁੰਦੀ ਹੈ। ਲੇਕਿਨ ਉਸ ਤੋਂ ਪਹਿਲਾਂ ਡਾਕਟਰ ਦੀਪਿੰਦਰ, ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ ਵੀ ਜੇ ਅਸੀਂ ਮਨੋਵਿਗਿਆਨਿਕ ਨਜ਼ਰੀਏ ਦੇ ਨਾਲ ਗੱਲ ਕਰੀਏ ਤਾਂ ਕੌਣ ਲੋਕ ਨੇ, ਕਿਹੋ ਜਿਹੇ ਲੋਕ ਹੁੰਦਾ, ਉਹਨਾਂ ਦੀ ਮਾਨਸਿਕ ਸਥਿਤੀ ਕੀ ਹੁੰਦੀ ਹੈ ਜਿਹੜੇ ਇਹ ਸੋਚਦੇ ਨੇ, ਸੀਨੀਅਰ ਕਹਾਉਂਦੇ ਨੇ ਤੇ ਇਹ ਸੋਚਦੇ ਨੇ ਵੀ ਅਸੀਂ ਆਪਣੇ ਜੂਨੀਅਰਸ ਨੂੰ ਰੈਗਿੰਗ ਕਰਕੇ ਦਬਾ ਲਾਂਗੇ?
ਹਾਂਜੀ। ਹਾਂਜੀ, ਦੇਖੋ, ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਰੈਗਿੰਗ ਹੈ ਕੀ ਚੀਜ਼।
ਜੀ।
ਜਦੋਂ ਬੱਚੇ ਜਿਹੜੇ ਘਰੇ ਰਹਿ ਰਹੇ ਹੁੰਦੇ, ਹਮੇਸ਼ਾ ਮਦਰ ਫਾਦਰ ਦੇ ਕੋਲੇ ਹੁੰਦੇ ਹੈ, ਇੱਕ ਸੇਫ ਇਨਵਾਇਰਮੈਂਟ ਹੁੰਦਾ ਉਹਨਾਂ ਦਾ ਘਰ ਦਾ, ਉਹ ਬਹੁਤ ਸਿਰਫ ਪੜ੍ਹਾਈ 'ਚ ਲੱਗੇ ਰਹਿੰਦੇ ਆ ਪੂਰਾ ਟਾਈਮ, ਤੇ ਉਹ ਨਵੇਂ ਕਾਲਜ 'ਚ ਐਂਟਰ ਕਰਦੇ ਆ, ਯੂਨੀਵਰਸਿਟੀ ਐਂਟਰ ਕਰਦੇ ਆ, ਇੱਕ ਨਵੇਂ ਸੁਪਨੇ ਲੈ ਕੇ ਆਉਂਦੇ ਆ ਬੱਚੇ।
ਬਿਲਕੁਲ। ਜੀ ਜੀ ਬਿਲਕੁਲ।
ਫਿਰ ਉਹ ਇੱਦਾਂ ਦੇ ਲੋਕਾਂ ਨੂੰ ਮਿਲਦੇ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਜਿਹੜੇ ਸੀਨੀਅਰਸ ਨੇ ਉਹਨਾਂ ਦੀ ਹੈਲਪ ਕਰਨਗੇ, ਪੜ੍ਹਾਈ ਵਿੱਚ ਹੈਲਪ ਕਰਨਗੇ, ਉਹਨਾਂ ਦਾ ਜਿਹੜਾ ਅੱਗੇ ਫਿਊਚਰ ਹੈ ਉਹਨਾਂ ਉਸ ਬਾਰੇ ਦੱਸਣਗੇ ਕਿ ਤੁਸੀਂ ਕਿੱਦਾਂ ਸਿਕਿਉਰ ਕਰ ਸਕਦੇ ਹੋ। ਪਰ ਬੁਰਾ ਹਾਲ ਇਹ ਹੁੰਦਾ ਕਿ ਉਹ ਜਿਹੜੇ ਬੱਚੇ ਆ, ਸੀਨੀਅਰਸ ਨੇ, ਕੁਝ ਸੀਨੀਅਰਸ ਨੇ, ਸਾਰੇ ਨਹੀਂ, ਉਹਨਾਂ ਨੂੰ ਬਹੁਤ ਹੀ ਮਿਸਬਿਹੇਵ ਉਹਨਾਂ ਨਾਲ ਕਰਦੇ ਹੈ, ਮਿਸਟਰੀਟ ਕਰਦੇ ਹੈ, ਮੈਂਟਲ ਟਾਰਚਰ ਕਰਨ ਲੱਗਦੇ ਹੈ।
ਜੀ ਜੀ
ਉਹ ਇਸ ਚੀਜ਼ ਨੂੰ ਜਿਵੇਂ ਸਰ ਨੇ ਦੱਸਿਆ, ਨਾਮ ਲੈ ਲੈਂਦੇ ਕਿ ਅਸੀਂ ਤਾਂ ਇੰਟਰੋਡਕਸ਼ਨ ਲੈ ਰਹੇ ਸੀ।
ਜੀ ਜੀ ਜੀ।
ਇੰਟਰੋਡਕਸ਼ਨ ਦਾ ਮਤਲਬ ਹੈ ਕਿ ਉਹਨਾਂ ਨੂੰ ਬਸ ਅਸੀਂ ਟਾਰਚਰ ਕਰਨ ਲੱਗ ਗਏ ਸੀ ਤਾਂ ਕਿ ਉਹ ਸਾਡੀ ਰਿਸਪੈਕਟ ਕਰਨ, ਡਿਸਪਲਿਨ ਸਿੱਖਣ।
ਜੀ ਜੀ ਜੀ।
ਇਹ ਗਲਤ ਨਾਮ ਯੂਜ਼ ਕਰਕੇ ਉਹ ਬੱਚਿਆਂ ਨਾਲ ਬਹੁਤ ਮਿਸਬਿਹੇਵ ਕਰਦੇ ਹੈ।
ਜੀ ਜੀ।
ਕੁਝ ਬੱਚੇ ਤਾਂ ਇਦਾਂ ਦੇ ਹੁੰਦੇ ਹੈ ਜੋ ਸਾਰੀਆਂ ਚੀਜ਼ਾਂ ਜਰ ਲੈਂਦੇ ਹੈ, ਸਟਰੋਂਗ ਰਹਿੰਦੇ ਹੈ ਜਾਂ ਕੰਪਲੇਨ ਕਰਦੇ ਹੈ, ਲੇਕਿਨ ਕੁਝ ਬੱਚੇ ਬਹੁਤ ਉਦਾਸ ਹੋ ਜਾਂਦੇ ਹੈ।
ਬਿਲਕੁਲ।
ਉਹਨਾਂ ਨੂੰ ਲੱਗਦਾ ਕਿ ਇਹ ਕੀ ਹੋ ਗਿਆ, ਉਹ ਤਾਂ ਇਸ ਚੀਜ਼ ਲਈ ਰੈਡੀ ਨਹੀਂ ਸੀਗੇ।
ਬਿਲਕੁਲ।
ਉਹਨਾਂ ਦੀ ਸੈਲਫ ਰਿਸਪੈਕਟ ਹਰਟ ਹੁੰਦੀ ਹੈ, ਬਹੁਤ ਹਿਊਮਿਲੀਏਟ ਹੋ ਜਾਂਦੇ ਹੈ, ਕਿਸੇ ਨਾਲ ਗੱਲ ਨਹੀਂ ਕਰਦੇ, ਸ਼ੇਅਰ ਨਹੀਂ ਕਰਦੇ, ਪੜ੍ਹਾਈ ਜੋ ਕਰਨ ਆਏ ਸੀ ਉਹ ਹੁੰਦੀ ਨਹੀਂ, ਬਿਲਕੁਲ ਸ਼ਾਂਤ ਹੋ ਜਾਂਦੇ, ਚੁੱਪ ਹੋ ਜਾਂਦੇ ਹੈ, ਉਦਾਸ ਹੋ ਜਾਂਦੇ ਹੈ ਤੇ ਬਾਹਰ ਨਿਕਲਣਾ ਹੀ ਬੰਦ ਕਰ ਦਿੰਦੇ ਹੈ।
ਜੀ ਜੀ। ਜੀ ਜੀ। ਬਿਲਕੁਲ। ਜੀ ਜੀ।
ਗਲਤ ਸਟੈਪਸ ਸੋਚਣ ਬਾਰੇ ਵੀ ਗੱਲਾਂ ਕਰਦੇ ਹੈ, ਆਪਣੇ ਆਪ ਨਾਲ ਹੀ ਗੱਲਾਂ ਕਰਦੇ ਹੈ ਤੇ ਕਈ ਵਾਰੀ ਸਟੈਪ ਉਠਾ ਵੀ ਲੈਂਦੇ ਹੈ।
ਉਠਾ ਵੀ ਲੈਂਦੇ ਆ। ਬਹੁਤ ਸਹੀ ਗੱਲ ਤੁਸੀਂ ਕਹੀ ਹੈ ਵੀ ਕਿਤੇ ਨਾ ਕਿਤੇ ਇਹ ਮਾਨਸਿਕ ਤਣਾਅ ਜਿਹੜਾ ਹੈ ਉਹ ਕਾਰਨ ਬਣਦਾ ਹੈ ਜੇ ਗਲਤ ਸਟੈਪ ਕੋਈ ਉਠਾਉਂਦਾ। ਤੇ ਦੂਸਰੀ ਤਰਫ ਉਹ ਲੋਕ ਵੀ ਹੁੰਦੇ ਨੇ ਜਿਹੜਾ ਮੈਂ ਸਮਝਦਾ ਵੀ ਸੀਨੀਅਰਸ ਕਹਾਉਂਦੇ ਨੇ, ਤੇ ਸਿਰਫ ਕੁਝ ਉਹਨਾਂ ਨਾਲ ਵੀ ਹੋਈ ਹੁੰਦੀ ਹੈ ਆਪ ਬੀਤੀ, ਤੇ ਕੁਝ ਉਹ ਆਪਣੇ ਕੋਲੋਂ ਜੋੜ ਕੇ ਉਹ ਕਰ ਲੈਂਦੇ ਨੇ, ਇਹੋ ਜਿਹੀਆਂ ਚੀਜ਼ਾਂ ਕਰਦੇ ਨੇ ਵੀ ਉਹ ਫਿਰ ਇੱਕ ਇਹ ਵੀ ਸਥਿਤੀ ਬਣ ਜਾਂਦੀ ਹੈ ਵੀ ਉਹ ਉਹ ਚੀਜ਼ਾਂ ਕਰ ਦਿੰਦੇ ਨੇ ਜਿਹੜੀਆਂ ਰੈਗਿੰਗ ਦੀ ਗਿਣਤੀ ਵਿੱਚ ਆਉਂਦੀਆਂ ਹੀ ਨਹੀਂ ਹੈ, ਜਿਸ ਦੇ ਨਾਲ ਬੱਚਾ ਜ਼ਿਆਦਾ ਹਰਟ ਹੁੰਦਾ ਹੈ।
ਬਿਲਕੁਲ ਬਿਲਕੁਲ।
ਸਰ, ਮੈਂ ਤੁਹਾਡੇ ਨਾਲ ਗੱਲ ਕਰਾਂਗਾ ਕਿਉਂਕਿ ਤੁਸੀਂ ਤਾਂ ਵੈਲਫੇਅਰ ਦੇ ਨਾਲ ਜੁੜੇ ਹੋਏ ਹੋ, ਸਟੂਡੈਂਟਸ ਦੀ ਵੈਲਫੇਅਰ ਦੇ ਨਾਲ। ਸਟੂਡੈਂਟਸ ਨਾਲ ਜਦੋਂ ਕਿਹੋ ਜਿਹੀ ਰੈਗਿੰਗ ਅੱਜ ਕੱਲ੍ਹ ਕਾਲਜਸ ਦੇ ਵਿੱਚ ਹੁੰਦੀ ਹੈ ਜਾਂ ਜਿਹੜਾ ਬੱਚਾ ਮਜਬੂਰ ਹੋ ਜਾਂਦਾ ਹੈ ਵੀ ਉਹ ਸਟੈਪ ਉਠਾਉਣ ਦੇ ਲਈ ਇਹੋ ਜਿਹਾ ਜਿਹੜਾ ਇਹਨਾਂ ਨੇ ਕਿਹਾ?
ਦੇਖੋ, ਰੈਗਿੰਗ ਤਾਂ ਸਟਾਰਟ ਤਾਂ ਇੰਟਰੋਡਕਸ਼ਨ ਤੋਂ ਹੁੰਦੀ ਹੈਗੀ ਹੈ ਅਤੇ ਫਿਰ ਹੌਲੀ ਹੌਲੀ ਵੱਧਦੇ ਵੱਧਦੇ ਉਹ ਕਹਿੰਦੇ ਕਿ ਵੀ ਤੁਸੀਂ ਆ ਕੇ ਸਟੇਜ 'ਤੇ ਬੋਲੋ।
ਜੀ ਜੀ।
ਜਿਹੜੇ ਬੱਚੇ ਪੜ੍ਹਨ ਪੜ੍ਹਾਉਣੇ ਵਾਲੇ ਹੁੰਦੇ ਆ, ਪਹਿਲਾਂ ਕਦੀ ਇੰਨੀ ਹਿੰਮਤ ਨਹੀਂ ਕੀਤੀ ਹੁੰਦੀ ਅਤੇ ਉਹ ਉਹਨਾਂ ਨੂੰ ਇੱਕਦਮ ਸਟੇਜ 'ਤੇ ਖੜ੍ਹਾ ਕਰਦੇ, ਇੱਕ ਡਰ ਲੱਗਦਾ ਹੈਗਾ, ਹੱਥ ਪੈਰ ਕੰਬਦੇ ਹੈਗੇ ਆ ਹਰੇਕ ਬੱਚੇ ਦੇ।
ਬਿਲਕੁਲ। ਜੀ।
ਕਈ ਵਾਰੀ ਹੱਦ ਤੋਂ ਜ਼ਿਆਦਾ ਹੋ ਜਾਂਦਾ ਹੈ ਕਿ ਵੀ ਕਹਿੰਦੇ ਕਿ ਨਹੀਂ, ਤੂੰ ਆਪਣਾ ਬਾਡੀ ਦਿਖਾ, ਕੱਪੜੇ ਉਤਾਰ, ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਉਹ ਕਈ ਵਾਰੀ ਇੰਨੀ ਜ਼ਿਆਦਾ ਹਿਊਮਿਲੇਟਿੰਗ ਹੋ ਜਾਂਦਾ ਕਿ ਬੱਚਾ ਡਿਪਰੈਸ਼ਨ ਦੀ ਤਰਫ ਚੱਲ ਪੈਂਦਾ ਹੈਗਾ।
ਬਿਲਕੁਲ, ਹਾਂ।
ਔਰ ਜੇ ਨਾ ਕਰੇ ਤਾਂ ਫਿਰ ਧਮਕਾਉਂਦੇ ਆ, ਜੇ ਕਈ ਵਾਰ ਤਾਂ ਹੱਥ ਵੀ ਚੱਕਦੇ ਆ। ਜ਼ਿਆਦਾ ਹੋ ਜਾਏ, ਜੇ ਬੱਚਾ ਅੱਗੇ ਉਹ ਬੋਲਦਾ ਆ ਤਾਂ ਉਹਨੂੰ ਇਸ ਤਰ੍ਹਾਂ ਲਿਆ ਜਾਂਦਾ ਹੈ ਕਿ ਵੀ ਇਹ ਸਾਡਾ ਡਿਸਿਪਲਿਨ ਨਹੀਂ ਮੰਨੇਗਾ ਅਤੇ ਇਹਨੂੰ ਅਸੀਂ ਇੱਥੇ ਰਹਿਣ ਨਹੀਂ ਦੇਣਾ ਹੈਗਾ ਅਤੇ ਇਸ ਕਰਕੇ ਇਹਨੂੰ ਤਾਂ ਇੱਥੋਂ ਜਾਣਾ ਪੈਣਾ ਹੈਗਾ। ਤਾਂ ਉਹਦੇ ਲਈ ਉਹ ਫਿਰ ਸਾਰੇ ਹੱਥਕੰਡੇ ਅਪਣਾਉਂਦੇ ਆ, ਜੋ ਫਿਰ ਇੱਕ ਵਾਇਲੈਂਟ ਮਾਹੌਲ ਖੜ੍ਹਾ ਕਰ ਦਿੰਦੇ ਹੈਗੇ ਆ। ਉਹ ਸਾਰੀਆਂ ਚੀਜ਼ਾਂ ਬੱਚੇ ਨੂੰ ਇੰਨਾ ਕੁ ਮਤਲਬ ਪੜ੍ਹਾਈ ਤੋਂ ਦੂਰ ਕਰ ਦਿੰਦੀਆਂ ਹੈਗੀਆਂ ਕਿ ਉਹ ਆਪਣੇ ਕਰੀਅਰ ਦੇ ਬਾਰੇ ਸੋਚਣਾ ਵੀ ਬੰਦ ਕਰ ਦਿੰਦਾ ਹੈਗਾ।
ਬਿਲਕੁਲ ਜੀ।
ਔਰ ਇਹ ਸੋਚਣ ਲੱਗ ਜਾਂਦਾ ਹੈ ਕਿ ਵੀ ਸਾਰਾ ਦਿਨ ਹੁਣ ਮੈਂ ਇਹਨਾਂ ਤੋਂ ਕਿੱਦਾਂ ਛੁਟਕਾਰਾ ਪਾਉਣਾ ਜਾਂ ਮੈਂ ਇਹਨਾਂ ਦੇ ਸਾਹਮਣੇ ਆਪਣੀ ਕਿੱਦਾਂ ਰਿਸਪੈਕਟ ਵਾਪਸ ਲੈਣੀ ਹੈਗੀ ਹੈ।
ਜੀ।
ਕਈ ਵਾਰੀ ਉਹ ਸਕਸੈਸਫੁਲ ਹੁੰਦੇ ਆ ਔਰ ਜ਼ਿਆਦਾਤਰ ਜੇ ਫੇਲ ਹੋ ਜਾਂਦੇ ਆ ਤਾਂ ਫਿਰ ਉਹ ਨੈਗੇਟਿਵ ਸਾਈਡ ਨੂੰ ਚੱਲ ਪੈਂਦੇ ਹੈਗੇ ਆ।
ਨੈਗੇਟਿਵ ਸਾਈਡ।
ਬੜੀ ਗੰਭੀਰ ਸਮੱਸਿਆ ਹੈ ਜੀ ਰੈਗਿੰਗ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਵੀ ਹੈ। ਛੋਟਾ ਜਿਹਾ ਮਜ਼ਾਕ ਜਿਹੜਾ ਕਈ ਵਾਰ ਕਿਸੇ ਦੀ ਜ਼ਿੰਦਗੀ ਲੀਲ ਜਾਂਦਾ ਹੈ ਔਰ ਕਈ ਵਾਰ ਉਸ ਨੂੰ ਪੜ੍ਹਾਈ ਤੋਂ ਇੰਨਾ ਪਿੱਛੇ ਕਰ ਦਿੰਦਾ ਹੈ ਕਿ ਉਹਦੇ ਕਈ ਸਾਲ ਪੜ੍ਹਾਈ ਦੇ ਹੀ ਖਰਾਬ ਹੋ ਜਾਂਦੇ ਨੇ। ਲੇਕਿਨ ਇੱਕ ਗੱਲ ਸਾਹਮਣੇ ਆਈ ਡਾਕਟਰ, UGC ਦੀ ਰਿਪੋਰਟ ਦੇ ਮੁਤਾਬਕ ਜੇ ਆਪਾਂ ਗੱਲ ਕਰਾਂਗੇ ਤਾਂ 70%, ਲਗਭਗ 70% ਬੱਚੇ ਜਿਹੜੇ ਆ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ। ਇਹ ਬੜੀ ਗੰਭੀਰ ਜੇ ਅਸੀਂ ਕਿਹਾ ਜਾਵੇ ਤਾਂ ਇਹ ਅੰਕੜੇ ਹੈਗੇ ਆ ਵੀ 70% ਅੰਕੜਾ ਬਹੁਤ ਹੁੰਦਾ ਵੀ ਅਗਰ ਜਿਨ੍ਹਾਂ ਬੱਚਿਆਂ ਦੇ ਨਾਲ ਰੈਗਿੰਗ ਹੁੰਦੀ ਹੈ ਉਹਨਾਂ ਦੇ ਵਿੱਚੋਂ ਫਿਰ ਇਹ ਗੰਭੀਰ ਸਥਿਤੀ ਨੂੰ ਨਜਿੱਠਣ ਦੇ ਲਈ ਕੁਛ ਤੱਕ ਮਤਲਬ ਤੁਸੀਂ ਕਰਦੇ ਹੋਵੋਗੇ, ਤੁਹਾਡੇ ਕੋਲ ਬੱਚੇ ਆਉਂਦੇ ਹੋਣਗੇ, ਕਿਸ ਸਥਿਤੀ ਨਾਲ ਨਿਬੜਦੇ ਹੋ?
ਹਾਂਜੀ, ਦੇਖੋ, ਸਾਰਿਆਂ ਨੂੰ ਅਸੀਂ ਇਹੀ ਸਮਝਾਈਦਾ ਕਿ ਅਗਰ ਕੋਈ ਵੀ ਬੱਚਾ ਇਸ ਚੀਜ਼ ਤੋਂ ਜੂਝ ਰਿਹਾ ਹੈ, ਕੋਈ ਪ੍ਰੋਬਲਮ ਵਿੱਚ ਹੈਗਾ, ਉਹ ਸਿਚੁਏਸ਼ਨ ਜਦੋਂ ਆਉਂਦੀ ਹੈ, ਸਭ ਤੋਂ ਪਹਿਲਾਂ ਕਾਮ ਰਹਿਣ, ਥੋੜ੍ਹਾ ਸ਼ਾਂਤ ਰਹਿਣ, ਕੌਨਫੀਡੈਂਟ ਰਹਿਣ। ਜਿਵੇਂ ਕਿਹਾ ਜਾਂਦਾ ਕਿ ਡਰਾਉਂਦਿਆਂ ਨੂੰ ਲੋਕ ਹੋਰ ਡਰਾਉਂਦੇ ਹੈ, ਇਹੀ ਗੱਲ ਹੈ।
ਜੀ ਜੀ
ਅਗਰ ਤੁਸੀਂ ਡਰਦੇ ਰਹੋਗੇ, ਉਹ ਜਿਹੜੇ ਤੁਹਾਨੂੰ ਡਰਾਉਣ ਵਾਲੇ ਲੋਕ ਹੈ ਉਹਨਾਂ ਨੂੰ ਬਹੁਤ ਜ਼ਿਆਦਾ ਬੂਸਟ ਅਪ ਮਿਲਦਾ ਕਿ ਅਸੀਂ ਇਹਨਾਂ ਨੂੰ ਹੋਰ ਡਰਾਈਏ, ਮਜ਼ਾ ਆਉਣ ਲੱਗ ਜਾਂਦਾ।
ਜੀ।
ਇਸ ਕਰਕੇ ਥੋੜ੍ਹਾ ਸ਼ਾਂਤ ਰਹੋ, ਕੌਨਫੀਡੈਂਟ ਰਹੋ, ਆਪਣੇ ਘਰਦਿਆਂ ਨਾਲ ਗੱਲ ਕਰੋ, ਆਪਣੇ ਟੀਚਰਸ ਨਾਲ ਗੱਲ ਕਰੋ, ਜਿਹੜੇ ਵਧੀਆ ਸੀਨੀਅਰਸ ਨੇ ਉਹਨਾਂ ਨਾਲ ਗੱਲ ਕਰੋ ਕਿ ਇਹ ਸਾਨੂੰ ਪ੍ਰੋਬਲਮ ਕਾਲਜ ਵਿੱਚ ਆ ਰਹੀ ਹੈ।
ਜੀ।
ਅਗਰ ਤੁਸੀਂ ਇਕੱਲੇਪਨ ਦੇ ਸ਼ਿਕਾਰ ਹੋ ਜਾਓਗੇ, ਤੁਹਾਡੀ ਕੋਈ ਹੈਲਪ ਕਰਨਾ ਵੀ ਚਾਹੂਗਾ ਤਾਂ ਵੀ ਨਹੀਂ ਕਰ ਪਾਉਣਗੇ, ਠੀਕ ਹੈ। ਡਿਪਰੈਸ਼ਨ, ਐਂਗਜ਼ਾਇਟੀ, ਇਹ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਆਉਣ ਲੱਗ ਜਾਣਗੀਆਂ, ਹਾਵੀ ਹੋਣ ਲੱਗ ਜਾਣਗੀਆਂ ਤੁਹਾਡੇ 'ਤੇ, ਠੀਕ ਹੈ। ਕੁਛ ਬੱਚੇ ਸੈਡਲੀ ਇਹ ਵੀ ਹੁੰਦਾ ਕਿ ਇਸ ਚੀਜ਼ 'ਚੋਂ ਬਾਹਰ ਨਿਕਲਣ ਲਈ ਗਲਤ ਰਸਤੇ ਅਪਣਾਉਂਦੇ ਆ, ਜਿਵੇਂ ਕਿ ਸਬਸਟੈਂਸ ਯੂਜ਼ ਜਾਂ ਕੋਈ ਐਲਕੋਹਲ ਜਾਂ ਕੋਈ ਹੋਰ ਡਰੱਗ ਵੱਲ ਚਲੇ ਜਾਂਦੇ ਹੈ, ਤਾਂ ਕਿ ਉਸ ਚੀਜ਼ ਨੂੰ ਅਵੋਇਡ ਕਰ ਲੈਣ।
ਜੀ।
ਪੜ੍ਹਾਈ ਤਾਂ ਬਿਲਕੁਲ ਇੱਕ ਪਾਸੇ ਹੀ ਰਹਿ ਜਾਂਦੀ ਹੈ।
ਜੀ ਜੀ।
ਤੇ ਅਸੀਂ ਇਸ ਬੱਚਿਆਂ ਨੂੰ ਕਹਿੰਦੇ ਹਾਂ ਕਿ ਤੁਸੀਂ ਪਲੀਜ਼ ਅਗਰ ਹੋਰ ਕੋਈ ਵੀ ਹੈਲਪ ਨਹੀਂ ਕਰ ਰਿਹਾ ਤਾਂ ਪ੍ਰੋਫੈਸ਼ਨਲ ਹੈਲਪ ਲੈ ਸਕਦੇ ਹੋ।
ਜੀ।
ਤੁਸੀਂ ਮੈਂਟਲ ਹੈਲਥ ਪ੍ਰੋਫੈਸ਼ਨਲਸ ਕੋਲ ਜਾ ਸਕਦੇ ਹੋ, ਉਹਨਾਂ ਨਾਲ ਗੱਲ ਕਰ ਸਕਦੇ ਹੋ ਕਿ ਉਹਨਾਂ ਨਾਲ ਇਹ ਇਹ ਪ੍ਰੋਬਲਮ ਆ ਰਹੀ ਹੈ ਤੇ ਇਸ ਚੀਜ਼ 'ਚੋਂ ਕਿਵੇਂ ਨਿਕਲ।
ਜੀ। ਇੱਕ ਤੁਸੀਂ ਹੋਰ ਨਾਲ ਪੁਆਇੰਟ ਜੋੜਿਆ ਇਸ ਦੇ ਵਿੱਚ ਵੀ ਬੱਚੇ ਬਹੁਤ ਸਾਰੇ ਨਸ਼ੇ ਵੱਲ ਨੂੰ ਵੀ ਚਲੇ ਜਾਂਦੇ ਆ। ਨਸ਼ਾ ਅੱਜ ਸਮੱਸਿਆ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ, ਬਹੁਤ ਵੱਡੀ ਸਮੱਸਿਆ ਹੈ। ਰੈਗਿੰਗ ਵੀ ਨਸ਼ੇ ਨਾਲ ਜੋੜਦੀ ਹੈ। ਇੱਕ ਨਵਾਂ ਪੁਆਇੰਟ ਅੱਜ ਸਾਹਮਣੇ ਆਇਆ ਵੀ ਰੈਗਿੰਗ ਵੀ ਜਿਹੜਾ ਬੱਚਿਆਂ ਨੂੰ ਨਸ਼ੇੜੀ ਬਣਾਉਂਦੀ ਹੈ। ਲੇਕਿਨ ਇਸ ਦੇ ਨਾਲ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਡਾਕਟਰ ਸਤਿੰਦਰ ਵੀ ਇਹ ਕਿਤੇ ਨਾ ਕਿਤੇ ਜਦੋਂ ਤੁਸੀਂ ਲੋਕ ਇਹ ਚੀਜ਼ਾਂ ਦੇਖਦੇ ਹੋ, ਤੁਹਾਨੂੰ ਅਪਰੋਚ ਕਰਦੇ ਹੋਣਗੇ ਬੱਚੇ। ਮੈਂ ਸਰਕਾਰੀ ਗੱਲਾਂ ਬਾਅਦ ਚੋਂ ਕਰਾਂਗਾ ਵੀ ਸਰਕਾਰ ਨੇ ਕੀ ਇਹਦਾ ਦੇ ਉੱਤੇ ਬਣਾਇਆ, ਲਾ ਬਣਾਇਆ ਹੈ, ਕੀ ਕੁਝ ਕੀਤਾ ਹੈ, ਜਾਂ ਤੁਸੀਂ ਸਰਕਾਰ ਤੱਕ ਤੁਸੀਂ ਆਪਣੇ ਲੈਵਲ ਤੇ ਕਿੰਨੀ ਪਹੁੰਚ ਕਰਦੇ ਹੋ। ਲੇਕਿਨ ਮੈਂ ਇਹ ਪੁੱਛਣਾ ਚਾਹਾਂਗਾ ਵੀ ਕੀ ਬੱਚੇ ਜਦੋਂ ਰੈਗਿੰਗ ਦਾ ਕੋਈ ਸ਼ਿਕਾਰ ਹੁੰਦੇ ਹੈ, ਉਹ ਤੁਹਾਡੇ ਤੱਕ ਅਪਰੋਚ ਕਰਦੇ ਹੈ ਜਾਂ ਤੁਸੀਂ ਸੂਮੋਟੋ ਵੀ ਕਰਦੇ ਹੋ ਵੀ ਹਾਂ ਭਾਈ ਤੇਰੇ ਨਾਲ ਇਸ ਤਰ੍ਹਾਂ ਹੋਇਆ ਤਾਂ ਅਸੀਂ ਆਪਣੇ ਲੈਵਲ ਦੇ ਉੱਤੇ ਵੀ ਕੋਈ ਨਾ ਕੋਈ ਐਕਸ਼ਨ ਲਾਵਾਂਗੇ?
ਜੀ, ਇੰਸਟੀਚਿਊਟ ਆਪਣੇ ਲੈਵਲ 'ਤੇ ਜ਼ਰੂਰ ਐਫਰਟਸ ਕਰਦੇ ਹੈਗੇ ਆ। ਅਸੀਂ ਹੋਸਟਲ ਦੇ ਲਈ ਕੋਸ਼ਿਸ਼ ਸਾਡੀ ਹਮੇਸ਼ਾ ਇਹ ਰਹਿੰਦੀ ਹੈ ਕਿ ਜਿਹੜੇ ਫਸਟ ਈਅਰ ਦੇ ਬੱਚੇ ਆ, ਇਹਨਾਂ ਨੂੰ ਇੱਕ ਜਗ੍ਹਾ 'ਤੇ ਇਕੱਠੇ ਰੱਖਿਆ ਜਾਵੇ ਔਰ ਸੀਨੀਅਰਸ ਨੂੰ ਥੋੜ੍ਹਾ ਜਿਹਾ ਆਈਸੋਲੇਟ ਕਰਕੇ ਰੱਖਿਆ ਜਾਵੇ।
ਜੀ।
ਇਹ ਤੋਂ ਇਲਾਵਾ ਅਸੀਂ ਟੀਚਰਸ ਦੀ, ਜਿਹੜੇ ਵਾਰਡਨ ਦੀ ਹੈ, ਇਹਨਾਂ ਸਾਰਿਆਂ ਦੀ ਡਿਊਟੀ ਲਗਾਉਂਦੇ ਹਾਂ ਕਿ ਸ਼ਾਮ ਨੂੰ ਬੱਚਿਆਂ ਨੂੰ ਜਾ ਕੇ ਮਿਲੋ, ਉਹਨਾਂ ਦੇ ਹਾਵ ਭਾਵ ਸਮਝੋ ਕਿ ਵੀ ਉਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲਬਾਤ ਤਾਂ ਨਹੀਂ ਹੋ ਰਹੀ ਕਿ ਵੀ ਰੈਗਿੰਗ ਹੋ ਰਹੀ ਹੋਵੇ।
ਜੀ। ਜੀ।
ਔਰ ਕਿਉਂਕਿ UGC ਇਸ ਦੇ ਉੱਤੇ ਬਹੁਤ ਸੀਰੀਅਸ ਹੈਗੀ ਹੈ, ਸੁਪਰੀਮ ਕੋਰਟ ਨੇ ਇਹਦੇ 'ਤੇ ਰੂਲ ਦੇ ਦਿੱਤੇ ਹੈਗੇ ਕਿ ਵੀ ਇਹਨਾਂ ਚੀਜ਼ਾਂ ਨੂੰ ਤੁਸੀਂ ਜੇ ਮੱਦੇਨਜ਼ਰ ਲੈ ਕੇ ਐਕਸ਼ਨ ਨਹੀਂ ਲਏ, ਕਿ ਵੀ ਰੈਗਿੰਗ ਰੋਕਣ ਦੇ ਵਿੱਚ ਤੁਸੀਂ ਨਾਕਾਮ ਰਹੇ, ਤਾਂ ਐਕਸ਼ਨ ਯੂਨੀਵਰਸਿਟੀ 'ਤੇ ਆਏਗਾ ਜਾਂ ਇੰਸਟੀਚਿਊਟ 'ਤੇ ਆਏਗਾ ਜਾਂ ਉਹਨਾਂ ਦੇ ਵਿੱਚ ਇਨਵੋਲਵਡ ਟੀਚਰਸ ਦੇ ਉੱਤੇ ਆਏਗਾ ਕਿ ਜਿਨ੍ਹਾਂ ਨੇ ਉਹਦਾ ਧਿਆਨ ਨਹੀਂ ਕੀਤਾ ਹੈਗਾ।
ਹੂੰ ਹੂੰ ਜੀ ਜੀ ਜੀ।
ਸਾਡੇ ਕੋਲ ਸਟੂਡੈਂਟਸ ਆਉਂਦੇ ਆ, ਅਸੀਂ ਉਹਨਾਂ ਦੀ ਮਤਲਬ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਵੀ ਉਹਨਾਂ ਨੂੰ ਸੈਟਲ ਕੀਤਾ ਜਾਵੇ, ਉਹਨਾਂ ਦੀ ਚੀਜ਼ਾਂ ਨੂੰ ਸਮਝਿਆ ਜਾਵੇ। ਸੀਨੀਅਰਸ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹੈਗੇ ਕਿ ਵੀ ਆਹ ਚੀਜ਼ਾਂ ਤੁਹਾਡੇ ਕਰੀਅਰ ਦੇ ਲਈ ਵੀ ਠੀਕ ਨਹੀਂ ਹੈਗੀ, ਜੇ ਇੱਕ ਵਾਰੀ ਕੰਪਲੇਂਟ ਹੋ ਗਈ ਤਾਂ ਇਹ ਬਹੁਤ ਦੂਰ ਤੱਕ ਜਾਏਗੀ।
ਦੂਰ ਤੱਕ।
ਤਾਂ ਉਸ ਹਿਸਾਬ ਨਾਲ ਅਸੀਂ ਬੱਚਿਆਂ ਨੂੰ ਇਸ ਚੀਜ਼ ਲਈ ਗਾਈਡ ਕਰੀਦਾ ਹੈ।
ਬਿਲਕੁਲ। ਇਹ ਤਾਂ ਹੋਈ ਤੁਹਾਡੀ ਗੱਲ ਵੀ ਜਿਹੜੀ ਤੁਸੀਂ ਆਪਣੇ ਲੈਵਲ ਦੇ ਉੱਤੇ ਕਰਦੇ। ਥੋੜ੍ਹੀ ਜਿਹੀ ਮੈਂ ਗੱਲ ਕਰਾਂ ਤੁਹਾਡੇ ਨਾਲ ਸਜ਼ਾਵਾਂ ਦੀ, ਵੀ ਸਰਕਾਰ ਨੇ ਬੜੇ ਨਿਯਮ ਬਣਾਏ ਆ, ਹੁਣ ਤਾਂ ਰੈਗਿੰਗ ਸਰਕਾਰ ਕਹਿੰਦੀ ਹੈ ਨਾ ਹੋਵੇ, ਇਸ ਦੇ ਬਾਵਜੂਦ ਅਸੀਂ ਦੇਖਦੇ ਹਾਂ ਵੀ ਹਰੇਕ ਕਾਲਜ 'ਚ, ਯੂਨੀਵਰਸਿਟੀ 'ਚ ਹੋ ਰਹੀ ਹੈ ਰੈਗਿੰਗ।
ਜੀ।
ਤੇ ਜੇ ਤੁਹਾਡੇ ਕੋਲ ਕੋਈ ਬੰਦਾ ਬੱਚਾ ਆਉਂਦਾ ਹੈ, ਤੁਸੀਂ ਆਪਣੇ ਲੈਵਲ ਤੇ ਸਰਕਾਰ ਨੂੰ ਕਦੀ ਅਪਰੋਚ ਕੀਤੀ ਹੈ ਵੀ ਬੱਚਿਆਂ ਨਾਲ ਇਹ ਹੈ ਵੀ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜਾਂ ਤੁਸੀਂ ਇਹ ਸੋਚਦੇ ਹੋ ਵੀ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਦੱਸੀਏ ਵੀ ਇਹਨਾਂ ਦੇ ਵਿਰੁੱਧ ਜਿਹੜੀ ਆ ਉਹ ਤੁਸੀਂ FIR lodge ਕਰਾਓ ਵੀ ਇਹ ਬੱਚੇ ਨੇ ਗਲਤ ਕੀਤਾ ਹੈ?
ਦੇਖੋ, ਜਦੋਂ ਵੀ ਬੱਚੇ ਦੀ ਐਡਮਿਸ਼ਨ ਹੁੰਦੀ ਹੈ, ਈਵਨ ਹਰੇਕ ਸਾਲ ਜਦੋਂ ਬੱਚਾ ਦੁਬਾਰਾ ਰੀਐਡਮਿਸ਼ਨ ਵੀ ਲੈਂਦਾ ਹੈਗਾ ਆ, ਤਾਂ ਅਸੀਂ ਬੱਚਿਆਂ ਤੋਂ ਐਂਟੀ ਰੈਗਿੰਗ, ਬੱਚਿਆਂ ਤੋਂ, ਉਹਨਾਂ ਦੇ ਪੇਰੈਂਟਸ ਤੋਂ ਵੀ ਐਂਟੀ ਰੈਗਿੰਗ ਦੇ ਡਾਕੂਮੈਂਟਸ ਅਸੀਂ ਉਹਨਾਂ ਤੋਂ ਸਬਮਿਟ ਕਰਾਉਂਦੇ, ਜਿਹਦੇ 'ਚ ਉਹਨਾਂ ਦੀ ਇੱਕ ਅੰਡਰਟੇਕਿੰਗ ਹੁੰਦੀ ਹੈਗੀ ਆ। ਉਹ ਅੰਡਰਟੇਕਿੰਗ ਕਿਸ ਕੰਮ ਦੇ ਲਈ ਹੁੰਦੀ ਹੈ ਕਿ ਵੀ ਬੱਚੇ ਨੇ ਸਾਰੇ ਰੂਲਸ ਰੈਗੂਲੇਸ਼ਨ ਉਹਦੇ 'ਚ ਜੋ ਲਿਖੇ ਹੋਏ ਆ, ਉਹ ਸਾਰੇ ਪੜ੍ਹ ਲਏ ਹੈਗੇ ਆ ਅਤੇ ਉਸ ਤੋਂ ਬਾਅਦ ਉਹ ਹੁਣ ਐਡਮਿਸ਼ਨ ਲਈ ਦੁਬਾਰਾ ਤਿਆਰ ਹੈਗਾ।
ਬਿਲਕੁਲ ਬਿਲਕੁਲ। ਇਹ ਇੱਕ ਮੈਂ ਗੱਲ ਕਲੀਅਰ ਕਰਦਾ, ਤੁਸੀਂ ਮੇਰਾ ਤੁਹਾਡੇ ਨਾਲ ਮਤਲਬ ਇਹ ਸਿਰਫ ਤੁਹਾਡੇ ਕੈਂਪਸ ਨਾਲ ਮਤਲਬ ਨਹੀਂ ਹੈ, ਮੈਂ ਤੁਹਾਨੂੰ ਓਵਰਆਲ ਪੁੱਛ ਰਿਹਾ ਵੀ ਓਵਰਆਲ, ਕਿਉਂਕਿ ਤੁਸੀਂ ਠੀਕ ਹੈ ਤੁਸੀਂ ਡੀਨ ਹੈਗੇ ਹੋ ਇੱਥੇ ਸਟੂਡੈਂਟ ਵੈਲਫੇਅਰ ਦੇ ਇਸੇ ਉਹਦੇ ਵਿੱਚ, ਠੀਕ ਹੈ ਨਾ, ਲੇਕਿਨ ਮੈਂ ਇਹ ਕਿਉਂਕਿ ਮੈਂ ਤੁਹਾਡੇ ਹਰੇਕ ਕਾਲਜ 'ਚ ਹਰੇਕ ਯੂਨੀਵਰਸਿਟੀ ਦਾ ਡੀਨ ਹੋਏਗਾ ਇਸ ਤਰ੍ਹਾਂ ਸਟੂਡੈਂਟ ਵੈਲਫੇਅਰ, ਮੈਂ ਇੱਕ ਮਕਸਦ ਮੈਂ ਸਾਰਿਆਂ ਨੂੰ ਲੈ ਕੇ ਤੁਹਾਡੇ ਕੋਲ ਪੁੱਛ ਰਿਹਾ, ਮੈਂ ਉਹਨਾਂ ਸਾਰਿਆਂ ਨੂੰ ਕਹਿ ਰਿਹਾ ਜਿਹੜੇ ਤੁਹਾਡੇ ਥਰੂ ਵੀ ਕੀ ਉਹਨਾਂ ਨੇ ਤੁਹਾਡੀ ਨੌਲੇਜ 'ਚ ਆਇਆ ਵੀ ਇਸ ਤਰ੍ਹਾਂ ਕੁਝ ਹੋਇਆ ਹੈ?
ਨਹੀਂ। ਜੀ ਜੀ ਜੀ। ਦੇਖੋ, ਇਹ ਸਾਰੇ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਇਹ UGC ਦੀ ਗਾਈਡਲਾਈਨਸ ਹੈ ਐਂਡ it is mandatory, ਸਾਰਿਆਂ ਦੇ ਲਈ ਜ਼ਰੂਰੀ ਹੈ ਹਰੇਕ ਇੰਸਟੀਚਿਊਟ ਲਈ ਕਿ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ ਔਰ ਇਹ ਡਾਕੂਮੈਂਟਸ ਪਹਿਲਾਂ ਅੰਡਰਸਾਈਨ ਕਰਕੇ ਦਿੱਤੇ ਜਾਂਦੇ ਹੈਗੇ ਆ, ਫਿਰ ਉਹ ਤੋਂ ਬਾਅਦ ਐਡਮਿਸ਼ਨ ਕੀਤੀ ਜਾਂਦੀ ਹੈਗੀ ਆ।
ਜੀ। okay. ਜੀ ਠੀਕ।
ਔਰ ਇਹਦੇ ਵਿੱਚ ਕੁਝ ਚੀਜ਼ਾਂ ਬਾਅਦ ਵਿੱਚ ਵੀ ਸਾਨੂੰ ਸਮਝ ਆਉਂਦੀਆਂ ਕਿ ਵੀ ਬੱਚੇ ਉਹਨਾਂ ਨੂੰ ਪੜ੍ਹਦੇ ਨਹੀਂ, ਕਈ ਵਾਰੀ ਸਾਈਨ ਕਰਕੇ ਦੇ ਦਿੰਦੇ ਹੈਗੇ ਆ, ਪੇਰੈਂਟਸ ਵੀ ਸਾਈਨ ਕਰਕੇ ਦੇ ਦਿੰਦੇ ਹੈਗੇ ਆ।
ਬਿਲਕੁਲ ਬਿਲਕੁਲ।
ਲੇਕਿਨ ਉਸ ਚੀਜ਼ ਨੂੰ ਅਸੀਂ ਫਿਰ ਵੀ ਕੋਸ਼ਿਸ਼ ਕਰਦੇ ਹਾਂ ਕਿ ਵੀ ਜਦੋਂ ਸਾਡੇ ਕੋਲ ਕੋਈ ਕੇਸ ਆਉਂਦਾ ਤਾਂ ਅਸੀਂ ਉਹਨਾਂ ਨੂੰ ਉਹ ਪੁਆਇੰਟਸ ਦਿਖਾ ਦਈਦੇ ਕਿ ਇਹਦੇ 'ਚ ਕੀ ਲਿਖਿਆ ਹੋਏਗਾ।
ਜੀ ਜੀ ਜੀ।
ਜੇ ਉਹ ਚੀਜ਼ਾਂ ਨੂੰ ਸਮਝ ਲੈਣ ਤਾਂ ਉਹ ਆਪਣੇ ਆਪ ਹੀ ਪਿੱਛੇ ਹਟ ਜਾਣਗੇ, ਕਿਉਂਕਿ ਬਹੁਤ ਸੀਰੀਅਸ ਚੀਜ਼ਾਂ ਉਹਦੇ 'ਚ ਮੈਂਸ਼ਨ ਕੀਤੀਆਂ ਹੋਈਆਂ।
ਮੈਂ ਇਹ ਦੋ ਦੋ ਇਹਦੇ ਚ ਦੋ ਤਰੀਕੇ ਦੇ ਸਟੂਡੈਂਟ ਆ ਗਏ, ਇੱਕ ਰੈਗਿੰਗ ਕਰਨ ਵਾਲੇ ਆ ਮੈਡਮ, ਇੱਕ ਰੈਗਿੰਗ ਸਹਿਣ ਵਾਲੇ ਹੈਗੇ ਆ। ਰੈਗਿੰਗ ਕਰਨ ਵਾਲਿਆਂ ਦੇ ਜਦੋਂ ਪੇਰੈਂਟਸ ਮਾਪੇ ਹੈ ਉਹਨਾਂ ਤੱਕ ਇਹ ਗੱਲਾਂ ਪੁੱਜਦੀਆਂ ਨੇ, ਤੁਹਾਡੇ ਕੋਲ ਕਿਤੇ ਅਜਿਹੀਆਂ ਗੱਲਾਂ ਆਉਂਦੀਆਂ ਨੇ ਵੀ ਇਹਨਾਂ ਦੇ ਕਰਕੇ ਹੋਇਆ, ਵੀ ਕਿਤੇ ਉਹਨਾਂ ਮਾਪਿਆਂ ਨੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਿਆ ਹੋਵੇ ਵੀ ਇਹ, ਕਿਉਂਕਿ ਅਕਸਰ ਇਹ ਦੇਖਿਆ ਗਿਆ ਵੀ ਵੱਡੇ ਘਰਾਂ ਦੇ ਵਿਗੜੈਲ ਬੱਚੇ ਜਿਹੜੇ ਆ ਉਹ ਰੈਗਿੰਗ ਜ਼ਿਆਦਾ ਕਰਦੇ ਆ, ਉਹਨਾਂ ਦਾ ਜੋ ਅਸੀਂ ਪ੍ਰੈਕਟੀਕਲੀ ਦੇਖਦੇ ਹਾਂ ਕਾਲਜਸ ਦੇ ਵਿੱਚ, ਜਿਨ੍ਹਾਂ ਨੇ ਆਪਣੇ ਗਰੁੱਪ ਬਣਾਏ ਹੁੰਦੇ ਆ, ਜਿਨ੍ਹਾਂ ਦੇ ਲਿੰਕਸ ਬੜੇ ਬੜੇ ਗੈਂਗਸਟਰਾਂ ਨਾਲ ਜਾਂ ਦੂਸਰੇ ਇਸ ਤਰ੍ਹਾਂ ਦੇ ਜਿਹੜੇ ਅਪਰਾਧਿਕ ਮਾਮਲਿਆਂ ਦੇ ਲੋਕ ਹੁੰਦੇ ਉਹਨਾਂ ਨਾਲ ਹੁੰਦੇ ਆ, ਵੀ ਉਹ ਨਾ ਤਾਂ ਸਟੂਡੈਂਟਸ ਮਤਲਬ ਟੀਚਰਾਂ ਤੋਂ ਡਰਦੇ ਹੁੰਦੇ ਆ, ਨਾ ਪੇਰੈਂਟਸ ਨੂੰ। ਲੇਕਿਨ ਕਿਤੇ ਨਾ ਕਿਤੇ ਉਹਨਾਂ ਦੀ ਮਾਨਸਿਕਤਾ ਤਾਂ ਸਮਝੀ ਜਾ ਸਕਦੀ ਹੈ ਵੀ ਤੁਹਾਡੇ ਨਾਲ ਉਹਨਾਂ ਦੇ ਕੋਈ ਪੇਰੈਂਟਸ ਜਿਹੜੇ ਹੈ ਉਹ ਆਏ ਹੋਣ। ਇਸ ਤੋਂ ਪਹਿਲਾਂ ਕਿ ਗੱਲ ਕਰਾਂ ਉਹਨਾਂ ਨਾਲ ਜਿਨ੍ਹਾਂ ਨਾਲ ਰੈਗਿੰਗ ਹੁੰਦੀ ਹੈ, ਤੁਹਾਡੇ ਕੋਲ ਉੱਦਾਂ ਦੇ ਲੋਕ ਵੀ ਆਏ ਕਦੇ?
ਹਾਂਜੀ, ਬਿਲਕੁਲ। ਪ੍ਰੋਬਲਮ ਇਹ ਹੈ ਕਿ ਉਹਨਾਂ ਦੀ ਜਿਹੜੀ ਮਾਨਸਿਕਤਾ ਹੈ ਨਾ, ਉਹ ਬਹੁਤ ਛੋਟੀ ਹੈ, ਬਹੁਤ ਕਮਜ਼ੋਰ ਨੇ ਅੰਦਰੋਂ।
ਜੀ ਜੀ।
ਉਹ ਆਪਣੀਆਂ ਕਮਜ਼ੋਰੀਆਂ ਨੂੰ ਲੁਕਾਉਣ ਲਈ ਦੂਸਰਿਆਂ ਨੂੰ ਦਬਾਉਂਦੇ ਹੈ ਤਾਂ ਕਿ ਉਹ ਆਪ ਤਾਕਤਵਰ ਸ਼ੋਅ ਹੋਣ, ਦਿਖਾਉਣ ਜੋ ਹੈ ਨਹੀਂ।
ਜੀ ਜੀ ਜੀ।
ਇਸ ਕਰਕੇ ਜਿਹੜੇ ਤਾਕਤਵਰ ਲੋਕ ਨੇ, ਜੋ ਸਟਰੋਂਗ ਹੈਡਡ ਲੋਕ ਨੇ, ਜੋ ਚਾਹੁੰਦੇ ਹੈ ਕਿ ਸਾਰੇ ਉੱਪਰ ਹੋਣ, ਉਹ ਇੱਦਾਂ ਦੇ ਕੰਮ ਨਹੀਂ ਕਰਦੇ।
ਜੀ।
ਇਹ ਸਿਰਫ ਉਹ ਲੋਕ ਨੇ ਜੋ ਦੂਸਰਿਆਂ ਨੂੰ ਦਬਾ ਕੇ ਆਪਦਾ ਆਪ ਵਧੀਆ ਸ਼ੋਅ ਕਰਨਾ ਚਾਹੁੰਦੇ ਹੈ।
ਜੀ।
ਇਸ ਕਰਕੇ ਜਿਹੜੇ ਇਹ ਲੋਕ ਨੇ, ਇਹਨਾਂ ਨੂੰ ਪਹਿਲਾਂ ਬਿਠਾ ਕੇ ਸਮਝਾਇਆ ਜਾਂਦਾ, ਥੈਰੇਪੀ ਦਿੱਤੀ ਜਾਂਦੀ ਹੈ, ਕਈ ਵਾਰੀ ਦਵਾਈਆਂ ਦੀ ਵੀ ਲੋੜ ਪੈਂਦੀ ਹੈ ਕਿ ਇਹ ਤੁਹਾਡੀ ਪ੍ਰੋਬਲਮ ਹੈ, ਇਹ ਉਹਨਾਂ ਦੇ ਬੱਚਿਆਂ ਦੀ, ਦੂਜਿਆਂ ਦੀ ਪ੍ਰੋਬਲਮ ਨਹੀਂ ਹੈਗੀ।
ਜੀ। ਓਕੇ।
ਪਹਿਲਾਂ ਆਪਣੀ ਜਿਹੜੀ ਮਾਨਸਿਕਤਾ ਉਹਨੂੰ ਠੀਕ ਕੀਤਾ ਜਾਵੇ, ਫਿਰ ਉਸ ਤੋਂ ਬਾਅਦ ਆਪਾਂ ਉਹ ਅੱਗੇ ਰੈਗਿੰਗ ਬਾਰੇ ਸੋਚਾਂਗੇ ਜਾਂ ਜਿਨ੍ਹਾਂ ਬੱਚਿਆਂ ਨਾਲ ਤੁਸੀਂ ਇੱਦਾਂ ਕੀਤਾ ਉਹਨਾਂ ਤੋਂ ਮਾਫੀ ਮੰਗਵਾਵਾਂਗੇ ਜਾਂ ਸਾਰੀਆਂ ਚੀਜ਼ਾਂ ਉਹ ਸੈਟਲ ਡਾਊਨ ਕਰਾਂਗੇ।
ਜੀ। ਜੀ।
ਪਹਿਲਾਂ ਪਰ ਉਹਨਾਂ ਦੀ ਮਾਨਸਿਕਤਾ ਨੂੰ ਠੀਕ ਕੀਤਾ ਜਾਂਦਾ।
ਠੀਕ ਹੈ। ਇਸੇ ਤਰ੍ਹਾਂ ਜਿਹੜੇ ਬੱਚਿਆਂ ਨਾਲ ਰੈਗਿੰਗ ਹੁੰਦੀ ਹੈ, ਉਹਨਾਂ ਦੇ ਪੇਰੈਂਟਸ ਤਾਂ ਡੈਫੀਨਿਟਲੀ ਤੁਹਾਡੇ ਕੋਲ ਆਉਂਦੇ ਹੋਣਗੇ ਵੀ ਸਾਡੇ ਬੱਚੇ ਨਾਲ ਇਹ ਹੋਇਆ ਤੇ ਇਸ ਤਰ੍ਹਾਂ ਹੋਇਆ ਹੈ। ਉਹਨਾਂ ਲਈ ਕੀ ਮਤਲਬ ਤੁਸੀਂ ਸੋਲੂਸ਼ਨ ਲੈ ਕੇ ਆਉਂਦੇ ਹੋ?
ਘਰਦਿਆਂ ਲਈ ਇਹੀ ਹੁੰਦਾ ਕਿ ਪਹਿਲਾਂ ਤਾਂ ਸ਼ੁਰੂ ਤੋਂ ਬਚਪਨ ਤੋਂ ਹੀ ਬੱਚਿਆਂ ਨੂੰ ਦੇਖਿਆ ਜਾਵੇ ਕਿ ਪ੍ਰੋਬਲਮ ਕਿੱਥੇ ਆ ਰਹੀ ਹੈ, ਉਹਨਾਂ ਦੀ ਜਿਹੜੀ ਕੋਈ ਚਾਈਲਡਹੁੱਡ ਜਾਂ ਬਚਪਨ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਰਹੀ, ਘਰੇ ਕੋਈ ਲੜਾਈ ਝਗੜਾ ਤਾਂ ਨਹੀਂ ਰਿਹਾ, ਜਿਹੜਾ ਬੱਚਾ ਦਬਾਇਆ ਤਾਂ ਨਹੀਂ ਗਿਆ ਬਹੁਤ ਜ਼ਿਆਦਾ, ਕਿ ਬੱਚਿਆਂ ਨੂੰ ਕਈ ਵਾਰੀ ਜਿਹੜੇ ਦਬੇ ਹੋਏ ਬੱਚੇ ਹੁੰਦੇ ਉਹਨਾਂ ਨੂੰ ਲੱਗਦਾ ਕਿ ਹੁਣ ਮੈਂ ਬਾਹਰ ਆ ਕੇ ਕਿਸੇ ਹੋਰ ਨੂੰ ਦਬਾ ਦਾਂ ਤਾਂ ਮੇਰੀ ਜਿਹੜੀ ਮੇਰੀ ਜੋ ਮੇਰੇ ਨਾਲ ਹੋਇਆ ਉਹ ਕਿਸੇ ਹੋਰ ਨਾਲ ਵੀ ਹੋਵੇ, ਮੈਂ ਉਸ ਚੀਜ਼ ਨੂੰ ਇੰਜੋਏ ਕਰਾਂ, ਮੈਨੂੰ ਵਧੀਆ ਲੱਗੇ।
ਜੀ ਜੀ ਜੀ।
ਪਰ ਉਹ ਐਕਚੁਅਲੀ ਇੰਜੋਏ ਨਹੀਂ ਕਰ ਪਾਉਂਦੇ, ਉਹਨਾਂ ਨੂੰ ਵਧੀਆ ਨਹੀਂ ਲੱਗਦਾ, ਪਰ ਉਹ ਇਸ ਘੇਰੇ 'ਚ ਹੀ ਫਸ ਜਾਂਦੇ ਕਿਉਂਕਿ ਉਹਨਾਂ ਨੂੰ ਸੱਚ ਦਾ ਜਾਂ ਸਹੀ ਦਾ ਗਿਆਨ ਹੀ ਨਹੀਂ ਹੁੰਦਾ। ਤਾਂ ਇਹ ਸਾਰਾ ਚੀਜ਼ਾਂ ਦੂਜਿਆਂ ਨਾਲ ਕਰਦੇ ਰਹਿੰਦੇ ਆ ਕਿ ਉਹਨਾਂ ਨੂੰ ਸ਼ਾਇਦ ਕਿਤੇ ਠੀਕ ਲੱਗੇ, ਉਹ ਸ਼ਾਇਦ ਉਹਨਾਂ ਨੂੰ ਕਦੇ ਵਧੀਆ ਫੀਲ ਹੋਵੇ ਜੋ ਉਹਨਾਂ ਨਾਲ ਹੋਇਆ ਉਹੀ ਬਾਰ-ਬਾਰ
ਨਹੀਂ, ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਨ੍ਹਾਂ ਬੱਚਿਆਂ ਨਾਲ ਹੋਇਆ, ਹਾਂ, ਉਹਨਾਂ ਦੇ ਮਾਪਿਆਂ ਦੀ।
ਜਿਨ੍ਹਾਂ ਨਾਲ ਹੋਇਆ। ਠੀਕ ਹੈ।
ਬਿਲਕੁਲ, ਵੀ ਉਹ ਮਾਪੇ ਤਾਂ ਲੈ ਕੇ ਆਉਂਦੇ ਨਾ ਬੱਚਿਆਂ ਨੂੰ ਵੀ ਸਾਡੇ ਬੱਚਾ ਡਿਪਰੈਸ਼ਨ 'ਚ ਚਲਾ ਗਿਆ ਜਾਂ ਇਹ ਗਲਤ ਸੋਚ ਰਿਹਾ ਜਾਂ ਪੜ੍ਹ ਨਹੀਂ ਰਿਹਾ ਤਾਂ ਪੜ੍ਹਾਈ 'ਚ ਧਿਆਨ ਨਹੀਂ ਦੇ ਰਹੇ ਜਾਂ ਇਹ ਨਸ਼ੇ ਵੱਲ ਨੂੰ ਜੁੜ ਗਿਆ ਹੈ, ਵੀ ਕਿਤੇ ਨਾ ਕਿਤੇ ਰੈਗਿੰਗ ਨਾਲ ਜਿਹੜਾ ਨਸ਼ੇ ਨਾਲ ਜੁੜਿਆ ਹੈਗਾ, ਉਹਨਾਂ ਲਈ ਤੁਸੀਂ ਕਿਤੇ ਨਾ ਕੁਛ ਮਤਲਬ ਉਹਨਾਂ ਨੂੰ ਐਡਵਾਈਸ।
ਹਾਂਜੀ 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 ਹਾਂਜੀ। ਐਡਵਾਈਸ ਜਿੱਦਾਂ ਪਹਿਲਾਂ ਦੱਸਿਆ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਹ ਕਹਿਣਾ ਹੈ ਕਿ ਪਹਿਲਾਂ ਥੋੜ੍ਹਾ ਸ਼ਾਂਤ ਹੋਣਾ ਆ, ਉਸ ਸਿਚੁਏਸ਼ਨ ਤਾਂ ਤੁਸੀਂ ਸ਼ਾਂਤ ਹੋ ਕੇ ਸਾਹਮਣਾ ਕਰਨਾ ਮੁਸੀਬਤਾਂ ਦਾ। ਹਰ ਮੁਸੀਬਤਾਂ ਤਾਂ ਜ਼ਿੰਦਗੀ 'ਚ ਆਈ ਜਾਣਗੀਆਂ, ਇੱਦਾਂ ਹਾਰਨਾ ਨਹੀਂ ਹੈ। ਅਗਰ ਤੁਸੀਂ ਜਦੋਂ ਆਪਣੇ ਕੋਲੇ ਆ ਜਾਂਦੇ ਹੋ, ਸਾਡੇ ਕੋਲੇ ਆ ਜਾਂਦੇ ਹੋ, ਪਹਿਲਾਂ ਤਾਂ ਉਹਨਾਂ ਦੇ ਸਿੰਪਟਮਸ ਦੇਖੀਦੇ ਹੈ ਕਿ ਹੁਣ ਉਹਨਾਂ ਨੂੰ ਹੋ ਕੀ ਰਿਹਾ, ਉਦਾਸੀ ਆ ਰਹੀ ਹੈ, ਘਬਰਾਹਟ ਜ਼ਿਆਦਾ ਹੋ ਰਹੀ ਹੈ, ਨੀਂਦ ਦੀਆਂ ਸਮੱਸਿਆਵਾਂ ਆ ਰਹੀਆਂ, ਜਾਂ ਫਿਰ ਕੋਈ ਨਸ਼ੇ ਨਾਲ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ, ਨਸ਼ਾ ਕਰ ਰਹੀ ਹੈ ਜਾਂ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਫਿਰ ਆਪਾਂ ਦੇਖੀਦਾ ਕਿ ਉਹਦਾ ਕਾਜ਼ ਕੀ ਹੈ, ਕਿਉਂ, ਕਿੱਥੋਂ ਸ਼ੁਰੂ, ਗੱਲ ਕਿੱਥੋਂ ਸ਼ੁਰੂ ਹੋਈ ਹੈ।
ਜੀ ਜੀ
ਜਿੱਥੋਂ ਸ਼ੁਰੂ ਹੋਈ ਹੈ ਉਹਨੂੰ ਆਪਾਂ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਉਹਨਾਂ ਨੂੰ ਸਮਝਾਉਂਦੇ ਹਾਂ ਕਿ ਠੀਕ ਹੈ, ਅਗਰ ਤੁਹਾਡੇ ਨਾਲ ਕਿਸੇ ਨੇ ਬੁਰਾ ਕੀਤਾ, ਬੁਰਾ ਵਰਤਾਵ ਹੋਇਆ, ਉਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ ਜਾਂ ਉਹਨਾਂ ਦੇ ਘਰਦਿਆਂ ਨੂੰ ਬੁਲਾਇਆ ਗਿਆ, ਕੰਪਲੇਂਟ ਉਹਨਾਂ ਦਰਜ ਹੋ ਚੁੱਕੀ ਹੈ ਤੇ ਹੁਣ ਤੁਹਾਨੂੰ ਇਸ ਚੀਜ਼ ਲਈ ਹੋਰ ਪ੍ਰੋਬਲਮ ਕ੍ਰੀਏਟ ਉਹਨਾਂ ਤੁਹਾਡੇ ਵਾਸਤੇ ਨਹੀਂ ਹੋਊਗੀ।
ਜੀ
ਤੁਸੀਂ ਉਸ ਕਾਲਜ 'ਚ ਪ੍ਰੋਪਰ ਤਰੀਕੇ ਨਾਲ ਜਾ ਸਕੋਗੇ, ਤੁਸੀਂ ਆਪਣੀ ਪੜ੍ਹਾਈ ਪੂਰੀ ਕਰ ਸਕੋਗੇ।
ਨਹੀਂ, ਬਿਲਕੁਲ
ਫਿਰ ਉਹਨਾਂ ਨੂੰ ਸਮਝਾਇਆ ਜਾਂਦਾ ਕਿ ਤੁਸੀਂ ਜਿਹੜੀ ਇੰਨੇ ਸਾਲ ਤੁਸੀਂ ਇਸ ਕਾਲਜ ਲਈ ਮਿਹਨਤ ਕੀਤੀ ਹੈ, ਇਸ ਉੱਪਰ ਆਉਣ ਲਈ ਕੋਸ਼ਿਸ਼ ਕੀਤੀ ਹੈ, ਅਗਰ ਤੁਸੀਂ ਇਸੇ ਚੀਜ਼ਾਂ 'ਚ ਹੀ ਰਹਿੰਦੇ ਰਹੇ, ਨਸ਼ੇ 'ਚ ਵੱਲ ਜੁੜ ਗਏ ਜਾਂ ਇਹੋ ਜਿਹੀਆਂ ਚੀਜ਼ਾਂ ਕਰਨ ਲੱਗ ਗਏ ਤੇ ਪੜ੍ਹਾਈ ਛੱਡਤੀ, ਤਾਂ ਤੁਸੀਂ ਆਪਣਾ ਸਾਰਾ ਫਿਊਚਰ ਉਸ ਇੱਕ ਇਨਸਾਨ ਲਈ ਖਰਾਬ ਕਰ ਦੋਗੇ ਜੋ ਤੁਹਾਡਾ ਇਹੀ ਚਾਹੁੰਦਾ ਸੀ ਕਿ ਤੁਸੀਂ ਆਪਣਾ ਜ਼ਿੰਦਗੀ ਖਰਾਬ ਕਰੋ।
ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਇਹ ਕਿਉਂਕਿ ਇਹਨਾਂ ਨੇ ਕਿਹਾ ਵੀ ਹਾਂ, ਉਹਨਾਂ ਦੇ ਉੱਪਰ ਜਿਹੜੀ ਸ਼ਿਕਾਇਤ ਵੀ ਦਰਜ ਕਰਾਈ ਗਈ ਹੈ, ਉਹ ਵੀ ਤੁਸੀਂ ਵੀ ਕਿਹਾ ਵੀ ਕਰਾਈ ਜਾ ਸਕਦੀ ਹੈ। ਫਿਰ ਸਜ਼ਾਵਾਂ ਕੀ ਨੇ, ਧਾਰਾਵਾਂ ਕੀ ਨੇ? ਸਜ਼ਾਵਾਂ, ਚਲੋ ਧਾਰਾ ਨੂੰ ਛੱਡੋ, ਸਜ਼ਾਵਾਂ ਕੀ ਨੇ ਇਹਨਾਂ ਦੇ ਲਈ ਬਣੀਆਂ ਹੋਈਆਂ?
ਦੇਖੋ, ਸੁਪਰੀਮ ਕੋਰਟ ਨੇ ਵੀ ਸਾਨੂੰ ਇਸ ਚੀਜ਼ ਲਈ ਪੂਰੀ ਉਹ ਦਿੱਤੀ ਹੈਗੀ ਹੈ ਕਿ ਵੀ ਇਹਨੂੰ ਤੁਸੀਂ ਇਸ ਤਰ੍ਹਾਂ ਨਹੀਂ ਛੱਡ ਸਕਦੇ।
ਜੀ
ਉਹਦੇ ਲਈ IPC ਦੀਆਂ ਧਾਰਾਵਾਂ ਹੈਗੀਆਂ।
ਜੀ
ਇਸ ਤੋਂ ਉੱਪਰ UGC ਨੇ ਵੀ, ਕਿਉਂਕਿ ਇੱਕ ਗਵਰਨਿੰਗ ਬਾਡੀ ਹੈਗੀ ਆ ਆਪਣੇ ਯੂਨੀਵਰਸਿਟੀਜ਼ ਦੇ ਲਈ, ਸਾਰੇ ਇੰਸਟੀਚਿਊਟਸ ਦੇ ਲਈ, ਉਹਨਾਂ ਨੇ ਵੀ ਆਪਣੇ ਇੱਕ ਸਜ਼ਾਵਾਂ ਦਾ ਇੱਕ ਪੁਲੰਦਾ ਦਿੱਤਾ ਹੈਗਾ ਕਿ ਵੀ ਆਹ ਇੰਨੀਆਂ ਸਾਰੀਆਂ ਸਜ਼ਾਵਾਂ ਹੈਗੀਆਂ ਜੇ ਕੋਈ ਰੈਗਿੰਗ ਦੇ ਵਿੱਚ ਪਕੜਿਆ ਜਾਂਦਾ ਹੈਗਾ।
ਜੀ, ਜੀ
ਜੇ ਮੈਂ IPC code ਦੇ ਅੰਦਰ ਦੀ ਗੱਲ ਕਰਾਂ ਤਾਂ ਉਹਦੇ 'ਚ ਸਾਡੇ ਕੋਲ ਧਮਕਾਉਣ ਦੇ ਲਈ ਧਾਰਾ ਹੈਗੀਆਂ, ਫਿਜ਼ੀਕਲੀ ਹਰਟ ਕਰਨ ਦੇ ਲਈ, ਈਵਨ ਅਟੈਂਪਟ ਟੂ ਮਰਡਰ ਦੇ ਲਈ, ਇਹ ਸਾਰੀਆਂ ਧਾਰਾਵਾਂ ਉਸ ਕੇਸ ਦੇ ਵਿੱਚ ਐਪਲੀਕੇਬਲ ਹੋ ਜਾਂਦੀਆਂ ਜਿੱਥੇ ਜੋ ਰੈਗਿੰਗ ਹੈ ਉਹ ਬਹੁਤ ਸੀਰੀਅਸ ਰੂਪ ਲੈ ਲੈਂਦੀ ਹੈਗੀ ਆ।
ਜੀ ਜੀ ਜੀ
ਅਤੇ ਯੂਨੀਵਰਸਿਟੀ ਲੈਵਲ 'ਤੇ ਜੇ ਗੱਲ ਕਰੀਏ, ਜਿਹੜੀ ਯੂਨੀਵਰਸਿਟੀ ਨੇ ਕਹੀਆਂ ਹੈਗੀਆਂ, ਉਹਦੇ 'ਚ ਕਹਿੰਦੇ ਕਿ ਬੱਚੇ ਨੂੰ ਤੁਸੀਂ ਇਹਨਾਂ ਨੂੰ ਹੋਸਟਲ 'ਚੋਂ ਬਾਹਰ ਕੱਢ ਸਕਦੇ ਹੋ, ਯੂਨੀਵਰਸਿਟੀ 'ਚੋਂ ਬਾਹਰ ਕੱਢ ਸਕਦੇ ਹੋ, ਇਹਨਾਂ ਦੇ 2 ਜਾਂ 3 ਜਾਂ 4 ਸਮੈਸਟਰ ਤੱਕ ਇਹਨਾਂ ਨੂੰ ਸਸਪੈਂਡ ਕਰ ਸਕਦੇ ਹੋ। ਇਹ ਤੋਂ ਇਲਾਵਾ ਇਹਨਾਂ ਦੇ ਰਿਜ਼ਲਟ ਨਹੀਂ ਡਿਕਲੇਅਰ ਕਰਨੇ, ਔਰ ਇਸ ਤੋਂ ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਨ੍ਹਾਂ ਨੂੰ UGC ਨੇ ਵੀ ਕਿਹਾ ਕਿ ਵੀ ਇਹ ਸਾਰੀਆਂ ਸਜ਼ਾਵਾਂ ਤੁਸੀਂ ਰੈਗਿੰਗ ਨੂੰ ਰੋਕਣ ਦੇ ਲਈ ਯੂਜ਼ ਕਰ ਸਕਦੇ ਹੋ। ਔਰ ਜੇ ਕੰਪਲੇਂਟ UGC ਤੱਕ ਪਹੁੰਚ ਜਾਏਗੀ ਤਾਂ ਫਿਰ ਤੁਹਾਨੂੰ ਇੱਕ ਐਕਸ਼ਨ ਟੇਕਨ ਰਿਪੋਰਟ ਜਿਹੜੀ UGC ਨੂੰ ਵੀ ਭੇਜਣੀ ਪੈਂਦੀ ਹੈਗੀ ਹੈ ਕਿ ਵੀ ਅਸੀਂ ਆਹ ਵਾਲਾ ਕੇਸ ਜਿਹੜਾ ਰਿਪੋਰਟ ਹੋਇਆ ਸੀਗਾ, ਇਸ ਕੇਸ ਦੇ ਉੱਤੇ ਅਸੀਂ ਆਹ ਐਕਸ਼ਨ ਲਿਆ ਹੈਗਾ ਔਰ ਇਸ ਐਕਸ਼ਨ ਦੀ ਜਿਹੜੀ ਵੀ ਰਿਪੋਰਟ ਹੈਗੀ ਉਹ ਅਸੀਂ ਤੁਹਾਨੂੰ ਭੇਜੀ ਹੈ।
ਜੀ ਜੀ। ਇਹ ਮੈਂ ਇੱਕ ਨਾਲ ਹੋਰ ਕੁਐਸਚਨ ਜੋੜਾਂ ਤੁਹਾਡੇ ਵੀ ਅਕਸਰ ਇਹ ਪਤਾ ਲੱਗਿਆ ਵੀ ਜੇ ਆਪਾਂ ਰਿਪੋਰਟ ਦੀ ਗੱਲ ਕਰੀਏ ਤਾਂ 20% ਹੀ ਜਿਹੜੇ ਹੈ ਉਹ ਸ਼ਿਕਾਇਤਾਂ ਹੁੰਦੀਆਂ ਨੇ ਜ਼ਿਆਦਾਤਰ। ਤੇ ਉਹ ਤੋਂ ਦੂਸਰੀ ਗੱਲ ਇਹ ਹੈ, ਇਹਦੇ ਵਿੱਚ ਇੱਕ ਕਾਲਜਾਂ ਤੇ ਬੜਾ ਵੱਡਾ ਦੋਸ਼ ਜਾਂ ਯੂਨੀਵਰਸਿਟੀਆਂ ਦੇ ਉੱਤੇ ਲੱਗਦਾ ਹੈ ਵੀ ਯੂਨੀਵਰਸਿਟੀ ਕਾਲਜਸ ਆਪਣੇ ਡਰ ਦੇ ਵੀ ਲੈ ਵੀ ਸਾਡਾ ਕਾਲਜ ਦਾ ਨਾਂ ਜਾਂ ਯੂਨੀਵਰਸਿਟੀ ਦਾ ਨਾਂ ਬਦਨਾਮ ਨਾ ਹੋ ਜਾਵੇ, ਉਹ ਮਤਲਬ ਉਹਨਾਂ ਦੋਨਾਂ ਧਿਰਾਂ ਦਾ ਕਿਸੇ ਨਾ ਕਿਸੇ ਤਰ੍ਹਾਂ ਮਾਮਲਾ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਅਜਿਹਾ ਵੀ ਹੁੰਦਾ ਹੈ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਕਿ ਵੀ ਹਰੇਕ ਬੰਦਾ ਕਹਿੰਦਾ ਕਿ ਜੇ ਮੇਰਾ ਨਾਮ, ਮੇਰੇ ਕਾਲਜ ਦਾ ਨਾਮ UGC ਦੀ ਪੋਰਟਲ 'ਤੇ ਚਲਾ ਗਿਆ, ਰੈਗਿੰਗ ਦੇ ਵਿੱਚ ਆ ਗਿਆ, ਕੋਰਟ ਦੇ ਵਿੱਚ ਚਲਾ ਗਿਆ, ਤਾਂ ਮੇਰੇ ਤਾਂ ਕਾਲਜ ਦੀ ਐਡਮਿਸ਼ਨ ਅਗਰ ਉੱਤੇ ਇਫੈਕਟ ਪਏਗਾ, ਮੇਰੇ ਤਾਂ ਸਟੂਡੈਂਟ ਅੱਛੇ ਆਉਣੇ ਬੰਦ ਹੋ ਜਾਣਗੇ।
ਹਾਂ, ਬਿਲਕੁਲ
ਔਰ ਇਹ ਸਾਰਾ ਨੁਕਸਾਨ ਨੂੰ ਦੇਖਦੇ ਹੋਏ ਕੋਸ਼ਿਸ਼ ਹੁੰਦੀ ਹੈ ਇਹਨਾਂ ਦੀ ਕਿ ਦਬਾ ਦਿੱਤਾ ਜਾਏ, ਔਰ ਸ਼ਾਇਦ ਕੁਛ ਹੱਦ ਤੱਕ ਸਕਸੈਸਫੁਲ ਵੀ ਹੋ ਜਾਂਦੇ ਹੈਗੇ ਕਿ ਉਹ ਕਿਸੇ ਤਰ੍ਹਾਂ ਕਰ ਕਰਾ ਕੇ, ਕੰਪਰੋਮਾਈਜ਼ ਕਰਕੇ, ਬੱਚਿਆਂ ਨੂੰ ਸਮਝਾ ਕੇ, ਬਿਠਾ ਕੇ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ।
ਜੀ।
ਬਟ ਜੇ ਇਹਨਾਂ ਚੀਜ਼ਾਂ ਨੂੰ ਇੰਨਾ ਲਾਈਟਲੀ ਨਹੀਂ ਲੈਣਾ ਚਾਹੀਦਾ ਕਿ ਵੀ ਅਸੀਂ ਕਹੀਏ ਕਿ ਵੀ ਇਹ ਤੁਹਾਡੇ ਆਪਣਾ ਪਰਸਨਲ ਐਡਵਾਂਟੇਜ ਦੇਖ ਲਿਆ ਹੈਗਾ ਅਤੇ ਬੱਚਿਆਂ ਦਾ ਓਵਰਆਲ ਨੁਕਸਾਨ ਹੋ ਜਾਏ, ਉਸ ਚੀਜ਼ ਨੂੰ ਸਾਨੂੰ ਸਮਝ ਕੇ ਚੱਲਣਾ ਚਾਹੀਦਾ ਇਸ ਚੀਜ਼ ਲਈ।
ਜੀ। ਤੇ ਸ਼ਿਕਾਇਤ ਇਹ ਕਿਉਂ ਹੁੰਦੀ ਹੈ ਜੀ ਇਹਦੇ ਸ਼ਿਕਾਇਤ? ਅੱਛਾ, ਮੈਂ ਤੁਹਾਡੀ ਯੂਨੀਵਰਸਿਟੀ ਦੀ ਗੱਲ ਛੱਡੋ, ਕਾਲਜ ਦੀ ਗੱਲ ਛੱਡੋ ਵੀ ਉਹ ਹੋ ਗਿਆ ਵੀ ਬਦਨਾਮੀ ਦਾ ਡਰ ਹੋ ਗਿਆ ਉਹਨਾਂ ਨੂੰ, ਲੇਕਿਨ ਪੇਰੈਂਟਸ ਕਿਉਂ ਡਰਦੇ ਨੇ ਵੀ ਆਪਾਂ ਸ਼ਿਕਾਇਤ ਦਰਜ ਨਾ ਕਰਾਈਏ?
ਜੀ,
ਕਿਉਂਕਿ ਜੇ 40% ਅਸੀਂ ਮੰਨ ਕੇ ਚੱਲੀਏ ਤਾਂ ਉਹਨਾਂ ਵਿੱਚੋਂ 20% ਹੀ ਜਿਹੜੀਆਂ ਸ਼ਿਕਾਇਤਾਂ ਦਰਜ ਹੁੰਦੀਆਂ ਨੇ।
ਬਿਲਕੁਲ ਸਹੀ ਹੈ। ਬਹੁਤ ਸਾਰੇ ਕੇਸਿਸ ਨਹੀਂ ਰਿਪੋਰਟ ਹੁੰਦੇ।
ਜੀ।
ਉਹਦਾ ਕਾਰਨ ਹੈ ਕਿ ਕਈ ਵਾਰੀ ਜਦੋਂ ਅਸੀਂ ਰੈਗਿੰਗ ਦੇ ਕੇਸਿਸ ਦੇਖਦੇ ਹੈਗੇ ਤਾਂ ਉਹਦੇ 'ਚ ਸੈਕਸ਼ੂਅਲ ਹਰਾਸਮੈਂਟ ਦੇ ਕੇਸਿਸ ਆ ਜਾਂਦੇ ਹੈਗੇ ਆ, ਜਿਹੜੇ ਹਰੇਕ ਬੰਦਾ ਚਾਹੁੰਦਾ, ਹਰੇਕ ਪੇਰੈਂਟਸ ਚਾਹੁੰਦੇ ਕਿ ਉਹ ਪਬਲਿਕ ਡੋਮੇਨ ਦੇ ਵਿੱਚ ਨਾ ਡਿਸਕਸ ਕੀਤੇ ਜਾਣ।
ਕੇਸ ਹੁੰਦੇ ਆ ਬਿਲਕੁਲ ਜੀ।
ਤਾਂ ਉਹ ਇਸ ਕਰਕੇ ਉਹ ਡਰਦੇ ਹੈਗੇ ਕਿ ਵੀ ਇਹ ਸਾਡੇ ਜਿਹੜੇ ਕੇਸਿਸ ਹੈਗੇ ਨਾ ਘੱਟ ਲੋ ਹਾਈਲਾਈਟ ਹੋਣ ਔਰ ਇਹਨਾਂ ਨੂੰ ਨਾ ਰਿਪੋਰਟ ਕਰਕੇ ਕਿਸੇ ਤਰ੍ਹਾਂ ਆਪਾਂ ਆਪਣੇ ਕਾਲਜ ਲੈਵਲ 'ਤੇ ਜਾਂ ਲੋਕਲ ਲੈਵਲ 'ਤੇ ਇਹਨੂੰ ਖਤਮ ਕਰ ਲਈਏ।
ਜੀ ਜੀ। ਇਹ ਮੈਡਮ, ਹੁਣ ਅੱਗੇ ਥੋੜ੍ਹਾ ਜਿਹਾ ਵਧੀਏ ਇਸ ਚੀਜ਼ ਤੋਂ ਵੀ ਇਸ ਤਰ੍ਹਾਂ ਤੁਹਾਡੇ ਕੋਲ, ਜਿਸ ਤਰ੍ਹਾਂ ਤੁਹਾਡੇ ਕੋਲ ਤੁਸੀਂ ਕਿਉਂਕਿ ਉਹਨਾਂ ਨੂੰ ਕਲਾਸਿਸ ਵੀ ਉਹਨਾਂ ਦੀ ਲਗਾਉਂਦੇ ਹੋਵੋਗੇ, ਉਹਨਾਂ ਦੀ ਕਾਉਂਸਲਿੰਗ ਵੀ ਕਰਦੇ ਹੋਵੋਗੇ ਵੀ ਜਿਹੜੇ ਬੱਚੇ ਇਸ ਤਰ੍ਹਾਂ ਦੇ ਆਉਂਦੇ ਆ, ਤੁਸੀਂ ਕੀ ਸਮਝਦੇ ਹੋ ਵੀ ਬੱਚਿਆਂ ਦੀ ਕੀ ਸਾਈਕੀ ਹੁੰਦੀ ਹੈ, ਵੀ ਉਹਨਾਂ ਨੂੰ ਉਹ ਉਸ ਬਾਰੇ ਕੀ ਸੋਚ ਰਹੇ ਹੁੰਦੇ ਆ, ਔਰ ਕਿੰਨੇ ਪਰਸੈਂਟ ਤੁਸੀਂ ਸੋਚਦੇ ਹੋ ਵੀ ਬੱਚੇ ਇਸ ਕਾਉਂਸਲਿੰਗ ਕਰਕੇ, ਕਿਉਂਕਿ ਫਿਰ ਉਸ ਬੱਚੇ ਦੇ ਮੈਂ ਜ਼ਰੂਰ ਪੁੱਛਾਂਗਾ ਵੀ ਉਸ ਬੱਚੇ ਦੀ ਮਾਨਸਿਕ ਸਥਿਤੀ ਕਿਉਂ ਇਸ ਤਰ੍ਹਾਂ ਹੋ ਜਾਂਦੀ ਹੈ ਜਿਹੜਾ ਸੁਸਾਈਡ ਕਰਦਾ ਹੈ?
ਹਾਂਜੀ, ਦੇਖੋ, ਜਿਹੜਾ ਡਿਪਰੈਸ਼ਨ, ਜਦੋਂ ਬੱਚੇ ਨੂੰ ਤੰਗ ਇੰਨਾ ਕੀਤਾ ਜਾਂਦਾ, ਕਿਸੇ ਤਰੀਕੇ ਨਾਲ ਵੀ ਹਰਾਸ ਕੀਤਾ ਜਾਂਦਾ, ਡਿਪਰੈਸ਼ਨ ਵੱਲ, ਐਂਗਜ਼ਾਇਟੀ ਵੱਲ ਜਦੋਂ ਹੋ ਜਾਂਦੀ ਹੈ, ਫਿਰ ਆਪਾਂ ਨੂੰ ਦੇਖਦੇ ਹਾਂ ਕਿ ਉਹਨਾਂ ਦੇ ਸਿੰਪਟਮਸ ਦੇਖਦੇ ਹਾਂ ਕਿ ਉਹ ਕਿਹੜੇ ਲੈਵਲ ਤੇ ਨੇ, ਬਹੁਤ ਥੋੜੇ ਲੈਵਲ ਤੇ ਨੇ, ਮਾਈਲਡ ਲੈਵਲ ਤੇ ਨੇ, ਕਿ ਉਸ ਤੋਂ ਵੀ ਵੱਧ ਗਏ ਨੇ, ਕਿ ਉਹ ਠੀਕ ਨਹੀਂ ਹੋ ਰਹੇ, ਸਿਰਫ ਕਾਉਂਸਲਿੰਗ ਨਾਲ ਠੀਕ ਨਹੀਂ ਹੋ ਰਹੇ।
ਜੀ। ਜੀ।
ਤਾਂ ਕਈ ਵਾਰੀ ਇਹਨਾਂ ਬੱਚਿਆਂ ਨੂੰ ਜਿਹੜੀਆਂ ਦਵਾਈਆਂ ਵੀ ਦੇਣੀਆਂ ਪੈਂਦੀਆਂ ਥੋੜੇ ਟਾਈਮ ਤੱਕ, ਤਾਂ ਕਿ ਉਹਨਾਂ ਦੇ ਜਿਹੜੇ ਸਿੰਪਟਮਸ ਹੈ ਉਹ ਠੀਕ ਹੋ ਜਾਣ। ਕਿਉਂਕਿ ਜਦੋਂ ਸਿੰਪਟਮਸ ਵੱਧਦੇ ਜਾਂਦੇ ਹੈ, ਡਿਪਰੈਸ਼ਨ ਵੱਧਦਾ ਜਾਂਦਾ, ਤਾਂ ਇਹ ਜਿਹੜੇ ਸੁਸਾਈਡ ਨੋਟਸ ਹੈ ਉਹ ਵੀ ਲਿਖਦੇ ਰਹਿੰਦੇ ਹੈ, ਉਹਨਾਂ ਦੇ ਦਿਮਾਗ 'ਚ ਆਈਡੀਆਜ਼ ਆਉਂਦੇ ਰਹਿੰਦੇ ਹੈ, ਤੇ ਅਗਰ ਉਹਨਾਂ ਚੀਜ਼ਾਂ ਨੂੰ ਨਾ ਰੋਕੀਏ ਤਾਂ ਉਹ ਜ਼ਿਆਦਾ ਅਟੈਂਪਟ ਕਰ ਸਕਦੇ ਹੈ। ਇਸ ਕਰਕੇ ਟਾਈਮ ਪੀਰੀਅਡ ਲਈ ਉਹਨਾਂ ਨੂੰ ਦਵਾਈਆਂ ਦਾ ਬਿਲਕੁਲ ਦੇਣ ਦੀ ਲੋੜ ਜ਼ਰੂਰ ਪੈਂਦੀ ਹੈ।
ਜੀ। ਸਰ, ਕਿਉਂਕਿ ਸਮਾਂ ਸਾਡਾ ਥੋੜ੍ਹਾ, ਇੱਕ ਵਿਸ਼ਾ ਬੜਾ ਉਹ ਅਸੀਂ ਵੀ ਸਮੇਟਿਆ ਨਹੀਂ ਜਾ ਸਕਦਾ, ਲੇਕਿਨ ਕਿਹਾ ਜਾਂਦਾ ਵੀ IIT ਔਰ ਕੁਝ IIMs ਨੇ ਕੋਈ ਓਰੀਐਂਟੇਸ਼ਨ ਪ੍ਰੋਗਰਾਮ ਇਸ ਬਾਰੇ ਉਲੀਕੇ ਹੈ, ਉਹਨਾਂ ਬਾਰੇ ਜਾਣਨਾ ਚਾਹਾਂਗਾ। ਤੇ ਇੱਕ ਮੈਂ ਦੋਨਾਂ ਕੋਲੋਂ ਹੀ ਅਖੀਰ ਦੇ ਵਿੱਚ ਜ਼ਰੂਰ ਕਹਾਂਗਾ ਵੀ ਪਹਿਲੇ ਤੁਸੀਂ ਵੀ ਸਾਡੇ ਦਰਸ਼ਕਾਂ ਨੂੰ, ਜਿਹੜੇ ਮਾਪੇ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਇਹ IIT ਨੇ ਬਹੁਤ ਅੱਛੀ ਐਫਰਟਸ ਕੀਤੀ ਹੈਗੀ ਹੈ, ਜਿਹਦੇ ਵਿੱਚ ਉਹਨਾਂ ਨੇ ਕੀ ਕੀਤਾ, ਸੀਨੀਅਰ ਬੱਚਿਆਂ ਨੂੰ ਜੂਨੀਅਰ ਬੱਚਿਆਂ ਦੇ ਲਈ ਮੈਂਟਰ ਡਿਪਿਊਟ ਕੀਤਾ ਹੈ।
ਓਕੇ।
ਉਹਦੇ ਵਿੱਚ ਕੀ ਹੈਗਾ ਕਿ ਇੱਕ ਰਿਸਪੈਕਟਫੁਲ ਮਾਹੌਲ ਦੇ ਵਿੱਚ ਉਹ ਇੱਕ ਦੂਜੇ ਤੋਂ ਡਿਸਕਸ਼ਨ ਕਰਦੇ ਹੈਗੇ ਆ ਤੇ ਗਾਈਡ ਕਰਦੇ ਹੈਗੇ ਸੀਨੀਅਰ ਬੱਚੇ ਜੂਨੀਅਰ ਬੱਚਿਆਂ ਨੂੰ। ਤਾਂ ਉੱਥੇ ਰੈਗਿੰਗ ਵਾਲੀ ਜਿਹੜੀ ਗੱਲ ਹੈਗੀ ਉਹ ਨਹੀਂ ਹੈਗੀ, ਲੇਕਿਨ ਆਪਸ ਦੇ ਵਿੱਚ ਇੰਟਰੈਕਸ਼ਨ ਜ਼ਰੂਰ ਹੋ ਰਹੀ ਹੈਗੀ ਹੈ ਔਰ ਇਹਦੇ ਨਾਲ ਬਹੁਤ ਫਰਕ ਪਿਆ ਹੈਗਾ। ਤਕਰੀਬਨ 80-90% ਤੱਕ ਇਹਦੀ ਅੱਛੀ ਰਿਪੋਰਟ ਦੇਖਣ ਨੂੰ ਮਿਲੀ ਹੈਗੀ ਹੈ।
ਜੀ ਜੀ
ਔਰ ਜੇ ਜਿਹੜਾ ਤੁਸੀਂ ਮੈਸੇਜ ਦੀ ਗੱਲ ਕੀਤੀ ਹੈ, ਦੇਖਿਓ, ਇੱਕ ਰੈਗਿੰਗ ਕੋਈ ਡਰਨੇ ਵਾਲੀ ਚੀਜ਼ ਨਹੀਂ ਹੈਗੀ। ਬਸ ਇਹ ਹੈ ਕਿ ਵੀ ਆਪਾਂ ਨੇ ਦੱਬਣਾ ਨਹੀਂ ਹੈਗਾ ਔਰ ਆਪਾਂ ਨੇ ਸਮਝ ਸੂਝ ਦੇ ਨਾਲ ਚੱਲਣਾ ਹੈਗਾ ਕਿ ਆਪਾਂ ਨੇ ਇੱਕ ਕਰੀਅਰ ਬਣਾਉਣਾ ਹੈਗਾ।
ਜੀ ਜੀ
ਛੋਟੇ ਮੋਟੇ ਇਸ਼ੂਜ਼ ਹੈਗੇ ਆ, ਇਹਨਾਂ ਨੂੰ ਵਲੰਟਰਲੀ, ਜੇ ਮੈਂ ਕਹਾਂਗਾ ਕਿ ਵੀ ਅਥਾਰਟੀ ਨੂੰ ਦੱਸਣਾ ਹੈਗਾ, ਪ੍ਰਸ਼ਾਸਨ ਨੂੰ ਦੱਸਣਾ ਹੈਗਾ, ਤਾਂ ਕਿ ਇਹ ਚੀਜ਼ਾਂ ਜਿੰਨਾ ਜਲਦੀ ਹੋ ਸਕੇ ਰੋਕੀਆਂ ਜਾ ਸਕਣ।
ਮੈਡਮ, ਜਲਦੀ ਦੇ ਨਾਲ ਸਕਿੰਟਾਂ ਦੇ ਵਿੱਚ ਕੀ ਕਹਿਣਾ ਚਾਹੋਗੇ ਮਾਪਿਆਂ ਨੂੰ ਜਾਂ ਬੱਚਿਆਂ ਨੂੰ?
ਇਹ ਕਹਿਣਾ ਚਾਹਾਂਗੇ ਕਿ ਬੱਚੇ ਜਿਹੜੇ ਹੈਗੇ ਆ, ਇਹ ਸਮਝਣ, ਘਰ ਦੇ ਇਹਨਾਂ ਨੂੰ ਸਮਝਾਉਣ ਕਿ ਹਰਾਸਮੈਂਟ ਕਰਨੀ ਵੀ ਗਲਤ ਹੈ ਤੇ ਸਹਿਣੀ ਵੀ ਗਲਤ ਹੈ। ਦੋਨੋਂ ਪਾਸੇ ਅਗਰ ਜਿਹੜੀ ਵੀ ਪ੍ਰੋਬਲਮ ਹੈ, ਉਹਨੂੰ ਸੋਲਵ ਕਰੋ, ਬਹਿ ਕੇ ਸੋਲਵ ਕਰੋ, ਇੱਕ ਦੂਜੇ ਨਾਲ ਗੱਲ ਕਰੋ। ਅਗਰ ਕੋਈ ਵੀ ਸੁਸਾਈਡ ਦੇ ਇੱਦਾਂ ਦੇ ਥਾਟਸ ਤੁਹਾਨੂੰ ਆ ਰਹੇ ਹੈ, ਤਾਂ ਪਲੀਜ਼ ਕਿਸੇ ਨਾ ਕਿਸੇ ਨਾਲ ਬਹਿ ਕੇ ਜ਼ਰੂਰ ਗੱਲ ਕਰੋ ਤੇ ਇਹਨਾਂ ਚੀਜ਼ਾਂ ਚੋਂ ਨਿਕਲੋ ਤੇ ਆਪਣੀ ਵਧੀਆ ਲਾਈਫ ਜੀਓ।
ਰੈਗਿੰਗ ਸੱਚਮੁੱਚ ਬਹੁਤ ਜਿਹੜਾ ਇੱਕ ਵੱਡਾ ਵਿਸ਼ਾ ਹੈ ਦੋਸਤੋ, ਵੀ ਇਸ ਤੋਂ ਬਚਣਾ ਹੈ, ਬਚਾਉਣਾ ਹੈ ਔਰ ਖਾਸ ਕਰਕੇ ਸੀਨੀਅਰ ਜਿਹੜੇ ਸਟੂਡੈਂਟ ਨੇ, ਉਹਨਾਂ ਨੇ ਆਪਣੀ ਭੂਮਿਕਾ ਨੂੰ ਨਿਭਾਉਣਾ ਹੈ। ਅਗਰ ਸੀਨੀਅਰ ਸਟੂਡੈਂਟ ਦੇਖ ਰਿਹਾ ਵੀ ਉਹਦੇ ਸਾਥੀ ਕਿਸੇ ਜੂਨੀਅਰ ਨਾਲ ਰੈਗਿੰਗ ਕਰ ਰਹੇ ਨੇ, ਤਾਂ ਘੱਟੋ ਘੱਟ ਆਪਣੇ ਸੀਨੀਅਰ ਹੋਣ ਦਾ ਫਰਜ਼ ਨਿਭਾਓ। ਉਹ ਆਪਣੇ ਸਾਥੀਆਂ ਨੂੰ ਮਨਾ ਕਰੋ ਕਿ ਅਜਿਹਾ ਨਾ ਕਰੋ। ਜੇ ਨਹੀਂ ਮੰਨਦੇ ਤਾਂ ਘੱਟੋ ਘੱਟ ਉੱਥੇ ਹੋਣਗੇ, ਉਹਨਾਂ ਨੂੰ ਇਨਫੋਰਮ ਕਰੋ। ਦੋਸਤੋ, ਅਗਰ ਤੁਸੀਂ ਅਜਿਹਾ ਕਰਦੇ ਹੋ ਤਾਂ ਯਾਦ ਰੱਖਣਾ, ਤੁਸੀਂ ਕਿਸੇ ਨੂੰ ਡਿਪਰੈਸ਼ਨ 'ਚ ਜਾਣ ਤੋਂ ਜਾਂ ਹੋ ਸਕਦਾ ਹੈ ਕਿਸੇ ਨੂੰ ਸੁਸਾਈਡ ਕਰਨ ਤੱਕ ਤੋਂ ਬਚਾ ਸਕਦੇ ਹੋ। ਸਾਡਾ ਅੱਜ ਦਾ ਇਸੇ ਵੀ ਰੋਕਣ ਦਾ ਵਿਸ਼ਾ ਇਹ ਹੈ ਵੀ ਰੋਕੀਏ ਕਿਵੇਂ। ਰੋਕਣਾ ਅਸੀਂ ਸਾਰੇ ਸਮਾਜ ਨੇ ਇਕੱਠੇ ਹੋ ਕੇ ਰੋਕਣਾ ਹੈ, ਉਸ ਕਾਲਜ ਨੇ ਰੋਕਣਾ ਹੈ, ਯੂਨੀਵਰਸਿਟੀ ਨੇ ਰੋਕਣਾ ਹੈ ਤੇ ਨਾਲ ਦੀ ਨਾਲ ਸਭ ਤੋਂ ਵੱਡੀ ਭੂਮਿਕਾ ਦੋਸਤੋ ਸੀਨੀਅਰ ਸਟੂਡੈਂਟਸ ਨੇ ਨਿਭਾਉਣੀ ਹੈ, ਤਾਂ ਰੈਗਿੰਗ ਆਪਣੇ ਆਪ ਦੇ ਵਿੱਚ ਰੁਕ ਜਾਏਗੀ। ਡੀਨ ਸਾਹਿਬ ਤੇ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਤਾਂ ਹੁਣ ਧੰਨਵਾਦ ਲੈਂਦੇ ਹਾਂ ਆਗਿਆ। ਅਗਲੇ ਹਫਤੇ ਇਸੇ ਵਕਤ ਇਸੇ ਚੈਨਲ ਤੇ ਇੱਕ ਨਵੇਂ ਵਿਸ਼ੇ ਦੇ ਨਾਲ ਫਿਰ ਤਾਂ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਨਮਸਕਾਰ।